ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਸਰਕਾਰ ਸੈੱਟ ਆਵੇ ਸਾਰੇ ਵੀਰਾਂ ਦੇ ਘਰ ਪਰਿਵਾਰ ਠੀਕ ਹੈ। ਲਓ ਭਾਈ ਉੱਠੀਏ, ਇਧਰ ਕਬੂਤਰ ਬੋਲ ਮਾਰੀ ਜਾਂਦੇ ਆ, ਕਹਿੰਦੇ ਆ ਜਾ ਛੇਤੀ ਛੇਤੀ ਉੱਠ ਕੇ ਸਾਡੇ ਕੰਨੀ। ਖੋਲੀਏ ਖੋਡੇ ਲੈ ਕੇ ਬਾਬੇ ਦਾ ਨਾਂ, ਇਹ ਦੇਖੀਏ ਬਈ ਕੀ ਬਣਦਾ। ਤੇ ਮਾਰੀ ਓਲੇ ਬਈ ਕਬੂਤਰਾਂ ਦੇ ਲਗਭਗ ਯਾਰ ਪਲਟੇ ਤਾਂ ਹੈਗੇ ਕਬੂਤਰ ਹਨਾ, ਮਤਲਬ ਇੱਕ ਕਬੂਤਰੀ ਪਲਟੀ ਆ ਦੇਖੋ, ਉਹਦੇ ਅੰਦਰੋਂ ਆਹ ਨਿਕਲਿਆ ਥੋੜਾ ਜਿਹਾ ਬਦਾਮ ਜੇ, ਉਹ ਕਾਲੀ ਚੀਨੀ ਸੱਜੀ ਗੁਲਾਬੀ ਬਗਲ ਵਾਲੀ। ਤੇ ਦੂਜੀਆਂ ਵੀ ਪਾਣੀ ਪੀ ਬੈਠੀਆਂ ਸੀ, ਦੂਜੀਆਂ ਮਤਲਬ ਪਹਿਲਾਂ ਹੀ ਪਾਣੀ ਪੀ ਬੈਠੀਆਂ ਸੀ, ਉਹ ਹਲਕ ਹੌਲੀ ਜਿਹੇ ਨੇ ਮੂਧੀਆਂ ਕੀਤੀਆਂ, ਉਹਨਾਂ ਅੰਦਰੋਂ ਸਿਰਫ ਪਾਣੀ ਨਿਕਲਿਆ ਦੇਖੋ, ਠੀਕ ਹੈ ਕਿ ਨਹੀਂ। ਲਗਭਗ ਵੀ ਤਿੰਨ ਚਾਰ ਮੇਨ ਕਬੂਤਰ ਸਾਫ਼ ਸੀਗੇ ਤੇ ਇੱਕ ਕਬੂਤਰੀ ਮੈਂ ਪਲਟਤੀ। ਤੇ ਇੱਕ ਸੱਚ ਹਾਂ ਘੰਡ ਕਾਂਤ ਵਾਲਾ ਸ਼ਾਹ ਖਾਣੀ ਬਈ ਆਪਣਾ ਮੇਨ ਸਾਫ਼ ਹੋਇਆ, ਇੱਕ ਗੁਲਾਬੀ ਬਗਲ ਦਾ ਰੱਤਾ ਨਹੀਂ ਸਾਫ਼ ਆਪਣਾ, ਠੀਕ ਹੈ। ਤੇ ਆਹ ਕਿਹਦਾ ਆ ਕੇ ਬਹਿ ਗਿਆ ਹੈ ਕਾਲੇ ਮੋਢੇ? ਵਾਟ, ਕੌਣ ਹੋ ਆਪ ਬ్రో, ਕਿਸਕੇ ਕਬੂਤਰ ਹੋ? ਇਹ ਕਿਹਦਾ ਯਾਰ ਖੜਕਾ ਜਿਹਾ, ਮੈਂ ਕਿਹਾ ਆਹ ਕਿਹਦਾ ਕਬੂਤਰ ਆ ਗਿਆ। ਲਓ ਜੀ, ਫਸਟ ਕਬੂਤਰੀ ਆਪਣੀ ਗੁਲਾਬੀ ਟੂਸਾ ਗੁਲਾਬੀ ਡੰਡਾ, ਹੌਲੀ ਕਿਤੇ ਓਹਲਾ ਮਾਰਾਂਗੇ ਇਹਦਾ। ਹਾਂ ਹਾਂ ਹਾਂ, ਉਹ ਵੇਖ ਕੇ ਉਹਦਾ ਵੀ ਮਨ ਭੈੜਾ ਪੈਂਦਾ ਵੀ ਆਹ ਕੀ ਬਣੀ ਜਾਂਦਾ ਇੱਥੇ। ਲਓ ਜੀ, ਸ਼ਿਆਲਖਾ, ਓਹੋ ਪਹਿਲੇ ਹੀ ਨਿਕਲ ਗਈ ਹੱਥੋਂ, ਚੱਲ ਕੋਈ ਦਿੱਕਤ ਨਹੀਂ। ਤੀਜੇ ਨੰਬਰ ਤੇ ਹੋ ਗਈ ਖੱਬੇ ਗੁਲਾਬੀ ਟੂਸੇ ਵਾਲੀ, ਚੱਲ ਖੰਡ ਤੂੰ ਵੀ। ਤੇ ਇੱਕ ਜਾਨਵਰ ਇਹ ਹੋ ਗਿਆ ਵੀ ਆਪਣਾ ਹਰਾ ਟੂਸਾ ਹਰੀ ਟੌਰੀ, ਇਹ ਵੀ ਸਾਫ਼ ਸੀਗਾ ਪਰ ਇਹਦੇ ਅੰਦਰ ਪਾਣੀ ਸੀਗਾ ਸਿਰਫ, ਇਹਦਾ ਪਾਣੀ ਪਲਟਿਆ ਆਪਾਂ, ਦਾਣਾ ਦੂਣਾ ਇੱਕ ਵੀ ਨਹੀਂ ਸੀ ਇਹਦੇ ਅੰਦਰ, ਮਤਲਬ ਨਾ ਬਦਾਮ। ਇਧਰੋਂ ਯਾਰ ਮੇਨ ਕਬੂਤਰ ਨਾ ਆਹਾ ਨਹੀਂ ਵਿਹਲਾ ਹੁੰਦਾ, ਇਹਦੀ ਮੈਨੂੰ ਟੈਨਸ਼ਨ ਆ ਯਾਰ। ਅੰਦਰ ਆ ਜਿਹੜਾ ਘੰਡ ਵਾਲਾ ਨਹੀਂ ਫਿਰਦਾ, ਇਹਨੇ ਚੰਗੀ ਬਾਜੀ ਵਿਖਾ ਜਾਣੀ ਸੀ, ਜ਼ੋਰ ਲਾਉਣ ਵਾਲਾ ਕਬੂਤਰ ਆ ਹਨਾ, ਇੱਕ ਰੱਤਾ ਵੀ ਨਹੀਂ ਵਿਹਲਾ ਹੁੰਦਾ ਆ ਬੈਠਾ ਜਿਹੜਾ। ਤੇ ਇਹ ਕਬੂਤਰੀ ਪਲਟੀ ਸੀਗੀ ਬਈ ਸੱਜੀ ਗੁਲਾਬੀ ਬਗਲ ਵਾਲੀ ਕਾਲੀ ਚੀਨੀ, ਇਹਦੇ ਅੰਦਰੋਂ ਨਿਕਲਿਆ ਸੀਗਾ ਆਹ ਸਮਾਨ, ਮਾੜੇ ਮੋਟੇ ਜਿਹੜੇ ਬਦਾਮ ਦੀਆਂ ਕੈਂਕਰੀਆਂ ਸੀਗੀਆਂ। ਬਸ ਬਈ ਫਿਰ ਲਗਭਗ ਮਤਲਬ ਛੱਡਤੇ ਹਨਾ ਜਿੰਨੇ ਕੁ ਛੱਡਣੇ ਸੀਗੇ, ਨਵੇਂ ਰਹਿ ਗਏ ਯਾਰ ਨਵੇਂ। ਮੇਰੀ ਰਾਏ ਵੀ ਅੱਜ ਕਾਹ ਤੋਂ ਹਨਾ ਕਬੂਤਰ ਸੁੱਕੇ ਆ ਵਧੀਆ, ਇੱਕ ਅੱਧੀ ਸੁੱਕਿਆਂ ਦੀ ਵਾਰੀ ਹੋ ਜੂਗੀ, ਇਦੋਂ ਬਾਅਦ ਪਾਣੀ ਲਾ ਦਾਂਗੇ ਕਬੂਤਰਾਂ ਨੂੰ ਆਪਾਂ ਸਾਰਿਆਂ ਨੂੰ ਹੀ। ਤੇ ਅੱਜ ਨਹੀਂ ਛੱਡਦੇ ਮੇਰੀ ਤਰ੍ਹਾਂ ਨਵੇਂ ਕਬੂਤਰ ਹਨਾ, ਐਵੇਂ ਵਿੱਚ ਥੋੜਾ ਜਿਹਾ ਫਿਰ ਜਿਹੜੇ ਜੇ ਉੱਡਣਾ ਕਬੂਤਰਾਂ ਨੇ ਮੁੜ ਕੇ ਉਹਨਾਂ ਦੀ ਚੱਸ ਘੱਟ ਜਾਂਦੀ ਹੈ, ਇੱਕ ਤਾਂ ਉੱਡਦੇ ਤਾਂ ਪਹਿਲੇ ਹੀ ਨਹੀਂ, ਫਿਰ ਉਹਨਾਂ ਨੂੰ ਵੇਖ ਕੇ ਟਾਈਮ ਨਾਲ ਹੀ ਬਹਿ ਜਾਂਦੇ ਆ ਇਹ ਹਨਾ, ਤਾਂ ਕਰਕੇ। ਬਾਕੀ ਕਰਾਂ ਖੇਤ ਜਾ ਅੱਗੇ, ਅੱਜ ਆਪਣੇ ਕੋਲੇ ਡਿਊਟੀ ਹੈ, ਨੀਰਾ ਵੱਢ ਕੇ ਲਿਆਉਣ ਦੀ ਬਹੁਤ ਦਿਨਾਂ ਬਾਅਦ। ਤੇ ਇੱਧਰ ਇਹ ਗੋਲੇ ਨੂੰ ਕੱਢ ਦਈਏ ਬਾਹਰ, ਮੈਂ ਕਿਹਾ ਹਨਾ ਬਈ ਮੰਨ ਕੇ ਚੱਲੋ ਵੀ ਜਾਊਗਾ ਇਹਨੇ ਆਪਦੀ ਲਾਈਫ 'ਚ। ਚੱਲ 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 ਸਿੱਧਾ ਬਾਹਰ, ਉਹ ਸਾਡਾ ਨਾ ਕੋਈ ਨਿਕਲ ਜੇ ਇਹਦੇ ਪਿੱਛੇ ਹਨਾ। ਚੱਲ ਕੋਈ ਨਾ, ਚੱਲ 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 ਖੰਡ ਚੱਲ ਬਾਹਰ, ਉਹ ਗੇਟ ਖੁੱਲਾ ਪਿਆ, ਹੁਣ ਇਹ ਨਹੀਂ ਆਂਦਾ ਬਾਹਰ ਜਦੋਂ ਇਹਨੂੰ ਕੱਢਦੇ ਆ। ਇੱਕ ਮਿੰਟ ਰੁਕੋ ਯਾਰ, ਇਹ ਤਾਂ ਮੈਂ ਕਰਦਾ ਹੱਲ। ਚੱਲ ਯਾਰ ਐਂ ਕਿਉਂ ਕਰਦਾ ਬੇਬੀ, ਗੋਲਾ ਬੇਬੀ, ਚੱਲ ਬਾਹਰ ਚੱਲ ਬਾਹਰ ਚੱਲ। ਨਹੀਂ ਜਾਂਦਾ, ਕਮਾਲ ਹੋਈ ਪਈ ਇਹਦੇ ਵਾਲੀ। ਹਟ ਜਾ, ਚੱਲ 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 ਬਾਹਰ ਚੱਲ, ਗੇਟ ਖੁੱਲਾ ਪਿਆ। ਆਓ ਚੱਲ ਨਿਕਲ ਗਿਆ, ਜਹਾਜ਼ ਵਾਂਗੂ ਗਿਆ ਇਹ ਤਾਂ। ਉਹ ਬਹਿ ਗਿਆ ਕੋਠੇ ਤੇ ਆ ਕੇ।
ਗੋਲਿਆਂ ਦਾ ਬੱਸਾ, ਗੋਲਿਆਂ ਦਾ। ਚਲੋ ਭਾਈ, ਜੋੜ ਲਈ ਗੱਡੀ ਤੇ ਚਲੀਏ ਖੇਤ ਨੂੰ ਨੀਰਾ ਲੈਣ। ਪਹੁੰਚ ਗਏ ਖੇਤ। ਰੁਕ ਜਾ ਭਾਈ, ਹੁਣ ਗਾਂਹ ਕਿੱਧਰ ਜਾਵੇਂਗਾ? ਤੇ ਵਾਹ ਜੀ ਵਾਹ, ਆਹ ਨੀਰਾ ਵੱਢਣਾ। ਕਹਿੰਦੇ ਚਿੱਤ ਖੁਸ਼ ਹੋ ਗਿਆ ਦੇਖ ਕੇ ਨੀਰੇ ਨੂੰ ਤਾਂ, ਹਨਾ। ਇਹ ਤਾਂ ਮੇਰਾ 5 ਮਿੰਟਾਂ ਦਾ ਕੰਮ ਆ ਵੀ 5 ਮਿੰਟਾਂ 'ਚ ਟਰਾਲੀ ਭਰ ਦਾਂਗੇ ਇਹ ਤਾਂ ਆਪਾਂ। ਬੀਜ ਰੱਖੀ ਆ ਪਨੀਰੀ ਪਨੂਰੀ ਮੁੰਡਿਆਂ ਨੇ ਫਿਰ, ਹੈਂ। ਚੱਲ ਫਿਰ ਆਪਾਂ ਤਾਂ ਤੁਹਾਨੂੰ ਪਤਾ ਆਪਣਾ ਤਾਂ ਗੇੜਾ ਕਦੇ ਵੱਜਦਾ। ਤੇ ਚਲੋ 80 ਆ ਪਨੀਰੀ ਵੀ ਵਧੀਆ ਹਨਾ, ਓਕੇ ਆ ਰਿਪੋਰਟਾਂ। ਕੰਪਿਊਟਰ ਕੰਪਾਟਰ ਕਰਾਹਾ ਵੀ ਉਹਦੇ ਅੱਖ ਨੂੰ ਮਰਾ ਰੱਖਿਆ ਮੈਨੂੰ ਤਾਂ ਲੱਗਦਾ। ਆਹ ਦੇਖ ਇੱਧਰਲੇ 'ਚ ਤਾਂ, ਇੱਧਰਲੇ 'ਚ ਹਲ ਮਾਰ ਰੱਖਿਆ। ਵਾਹ ਵੂ ਕੇ ਵਾਹਣ ਵੂਹਣ ਤਿਆਰ ਕਰ ਦਿੰਦੇ ਆ। ਆਈਂ ਆ ਫਿਰ ਆਪਾਂ ਨੂੰ ਆਉਣ ਦੀ ਲੋੜ ਹੀ ਨਹੀਂ ਪੈਂਦੀ ਯਾਰ। ਆਪਾਂ ਤਾਂ ਬਸ ਕੁਝ ਖਾਸ ਮੌਕਿਆਂ ਤੇ ਖੇਤ ਆਉਣੇ ਆ, ਨਹੀਂ ਤਾਂ ਤੁਹਾਨੂੰ ਪਤਾ ਹੈ ਅਦਰਵਾਈਜ਼ ਆਪਾਂ ਤਾਂ ਘਰੇ ਹੀ ਹੁੰਦੇ ਹੈਗੇ ਕਿ ਨਹੀਂ। ਕਿ ਯਾਰ ਇੱਥੇ ਨਜ਼ਾਰਾ ਵੈਸੇ ਹਨਾ ਬਾਬੇ, ਦੇਖੋ ਕਿਆ ਬਾਤਾਂ ਨੇ ਯਾਰ। ਮੈਂ ਕਹਿਣਾ ਨਾ ਦਰਵਾਜ਼ੇ ਵਰਗੀ ਛਾਂ ਹੈ ਹਨਾ। ਨਜ਼ਾਰਾ ਆ ਜੇ, ਮੰਜਾ ਡਾਹ ਕੇ ਪੈਣਾ ਹੋਵੇ, ਆਸੇ ਪਾਸੇ ਛਿੜਕਿਆ ਹੋਵੇ ਪਾਣੀ, ਕੋਈ ਕੂਲਰ ਕੋਈ ਏਸੀ ਦੀ ਲੋੜ ਨਹੀਂ। ਚਲੋ ਹੁਣ ਆਪਾਂ ਜਿਹੜੇ ਕੰਮ ਆਏ ਆਪਾਂ ਉਹ ਕਰੀਏ ਆਪਦਾ, ਤੇ ਬਾਹਲਾ ਨਾ ਐਵੇਂ ਟਾਈਮ ਪਾਸ ਜਿਹਾ ਨਾ ਕਰਗੇ। ਟੇਕ ਕੇ ਮੱਥਾ ਤੇ ਅੜਾ ਦਈਏ ਤੋਤੇ ਬਈ ਕਰਾਂ ਹਨਾ। ਗਰਮੀ ਜੀ ਵਾਹਵਾ ਯਾਰ, ਖੇਤ ਬਾਹਲਾ ਤਾਜ਼ਾ ਵੱਜਦਾ ਯਾਰ, ਘਰੇ ਤਾਂ ਹਜੇ ਵੀ ਠੀਕ ਹੈ ਤਾਂ। ਹੋ ਹੋ, ਜ਼ੋਰ ਲੱਗ ਗਿਆ ਬਾਬੇ, ਜ਼ੋਰ ਪੂਰਾ ਇਸ ਟਾਈਮ ਤਾਂ ਕਹਿੰਦੇ। ਹੁਣ ਪਤਾ ਲੱਗਦਾ ਵੀ ਕਬੂਤਰਾਂ ਦਾ ਜ਼ੋਰ ਕਿਵੇਂ ਲੱਗਦਾ ਹੁੰਦਾ। ਬਾਹਲੀ ਜ਼ਿਆਦਾ ਹੀ ਗਰਮੀ ਹੈ ਯਾਰ, ਇੱਕ ਕੁਛ ਇੱਥੇ ਨਾ ਵਾਢੇ 'ਚ ਬਾਹਲਾ ਤਾਜ਼ਾ ਮਾਰਦਾ। ਕਿਹੜਾ ਛੇਤੀ ਛੇਤੀ ਬਾਹਰ ਨੂੰ ਭੱਜ ਚੱਲ ਗਏ ਆਪਾਂ। ਗਰਮੀ, ਗਰਮੀ, ਗਰਮੀ। 2 ਮਿੰਟ ਬੈਠ ਜਾਈਏ ਮੈਂ ਕਿਹਾ। ਕਿ ਚੱਕਰ ਕੀ ਹੈ, ਨੀਰਾ ਵੱਢਿਆ ਨਹੀਂ ਕਾਫੀ ਟਾਈਮ ਹੋ ਗਿਆ ਨਾ, ਤਾਂ ਕਰਕੇ। ਊਂ ਤਾਂ ਕੋਈ ਚੱਕਰ ਨਹੀਂ, ਵੱਢਤਾ ਆਪਾਂ ਸਾਰਾ 15 ਮਿੰਟਾਂ 'ਚ, 10-15 ਮਿੰਟਾਂ 'ਚ ਗੱਡੀ ਡੱਟ ਤੀ ਵੱਢ ਕੇ। ਜਿੰਨਾ ਘਰ ਦੇ ਲੈ ਜਾਂਦੇ ਹੁੰਦੇ ਉਦੋਂ ਤਾਂ ਵੱਧ ਹੀ ਵੱਢਤਾ। ਪਰ ਚੱਕਰ ਆਇਆ ਨਾ, ਕੰਡ ਬਾਹਲੀ ਲੜਦੀ ਹੈ ਬਈ, ਸਾਰੇ ਲੀੜੇ ਕੱਪੜੇ ਖਰਾਬ ਹੋਣਾ, ਮੁੜਕੋ ਮੁੜਕੀ ਹੋ ਗਏ, ਮੰਨ ਕੇ ਚੱਲ ਤੜਕੋ ਤੜਕੀ ਬੱਬਲ ਕੱਤੇ ਜੇ ਕਰਤੇ, ਹੋਰ ਹੀ ਹਨਾ, ਪੂਰਾ ਹਾਲ ਕਰਤਾ। ਇਹ ਧੌਣ ਮੱਚੀ ਜਾਂਦੀ ਹੈ ਫਿਰ, ਇੱਥੋਂ ਚੀਰ ਚੂਰ ਪੈ ਜਾਂਦਾ ਨਾ, ਉਹ ਕੰਡ ਹੁੰਦੀ ਹੈ ਬਾਹਲੀ ਉਹਦੀ ਬੂਝਰਾਂ ਦੀ। ਚਲੋ ਕੋਈ ਨਾ, ਮੈਂ 2 ਮਿੰਟ ਚੱਲਦੇ ਆ ਘਰ ਨੂੰ, ਫਿਰ ਖੇਤ ਦਾ ਮਾਹੌਲ ਚਾਲ ਵੇਖੀਏ। ਆ ਗਏ ਜੀ ਘਰੇ ਤੇ ਕੱਢ ਦਈਏ ਗੱਡੀ। ਤੇ ਇੱਧਰ ਆਪਣਾ ਮੋਤੀ ਡੌਨ। ਮੋਤੀ ਓਏ, ਇੱਧਰ ਆ। ਓਏ, ਕਿਸ ਕਰ ਇੱਧਰ ਉਂਗਲ ਤੇ ਕਰੀਂ। ਨਹੀਂ, ਗਰਮੀ ਪਾਣੀ ਕਹਿੰਦਾ ਮੇਰਾ ਜੀ ਨਹੀਂ ਕਰਦਾ। ਬੈਕ ਹੋ ਗਏ ਆਪਾਂ ਫੇਰ ਹੋਮ 'ਚ। ਗੱਲ ਜੀ ਨਹੀਂ ਬਣੀ ਯਾਰ ਨਾ, ਹੋਰ ਹੀ ਕੁਛ ਹੋਰ ਜੇ ਗਿਆ ਵੈਨ 'ਚ। ਚੱਲ ਕੋਈ ਨਾ, ਤੇ ਬਣਾਉਂਦਾ ਤੇ ਤੂੰ ਵਧੀਆ ਗੱਲ ਜੀ ਸੀ, ਪਰ ਹਿਸਾਬ ਜਿਹਾ ਨਹੀਂ ਆਇਆ ਕੰਮ ਦਾ। ਤੇ ਇਹ ਬਈ ਹਜੇ ਵੀ ਇੱਥੇ ਹੀ ਬੈਠਾ ਜਾਨਵਰ ਹਨਾ, ਪਤਾ ਨਹੀਂ ਕਿਹਦਾ ਇਹ। ਮੈਨੂੰ ਲੱਗਦਾ ਵੀ ਇਹ ਆਪਣੇ ਆਖੀ ਜਾਂਦਾ ਵੀ ਮੈਨੂੰ ਚੱਕ ਲਓ ਬਸ ਤੁਸੀਂ ਕਿਵੇਂ ਨਾ ਕਿਵੇਂ। ਤੇ ਕਬੂਤਰ ਹਜੇ ਤੱਕ ਨਹੀਂ ਕੋਈ ਬੈਠਾ ਬਈ, ਲਗਭਗ 8:30 ਹੋਏ ਹੋਣਗੇ। ਤੇ ਉਮੀਦ ਹੈ ਨਵੀਆਂ ਕਬੂਤਰੀਆਂ ਵੀ ਉਡਾ ਦਈਏ ਹਨਾ, ਤਿੰਨ ਕੁ ਜਾਂ ਚਾਰੇ ਉਡਾ ਦਿੰਦੇ ਆ। 1 ਮਿੰਟ ਦੇਖਦਾ ਮੈਂ ਵੀ ਕੀ ਹਿਸਾਬ ਕਿਤਾਬ ਉਹਨਾਂ ਦਾ। ਤੇ ਰੱਤਾ ਵੀ ਹੁਣ ਸਾਫ਼ ਹੋ ਗਿਆ, ਇਹਨੂੰ ਵੀ ਛੱਡਦੇ ਆ ਦੂਜੇ ਕਬੂਤਰਾਂ ਨਾਲੋਂ ਜੀ ਘੰਟਾ ਲੇਟ, ਘੱਟੋ ਘੱਟ 1 ਘੰਟਾ ਤੇ 15 ਮਿੰਟ ਲੇਟ ਛੱਡਿਆ ਬਈ ਇਹ ਦੂਜਿਆਂ ਨਾਲੋਂ ਸਾਰਿਆਂ ਨੂੰ। ਲਓ ਜੀ, ਤੇ ਇੱਕ ਨਵਿਆਂ ਚੋਂ ਛੱਡ ਦਈਏ, ਹਰੀ ਟੌਰੀ ਗੁਲਾਬੀ ਟੂਸਾ, ਸਾਫ਼ ਹੈ ਕਬੂਤਰੀ ਜਮਾਂ। ਚੱਲ ਬਹਿ ਜਾ ਖੰਡ ਕਰਾਂ ਛਤਰੀ ਤੇ, ਆ ਸਿਆਣਾ ਬੱਚਾ ਮੇਰਾ। ਤੇ ਕੀ ਛੱਡ ਦਈਏ ਬਈ, ਗੁਲਾਬੀ ਫੁੰਝਾ ਹਰਾ ਟੂਸਾ, ਇਹ ਕਬੂਤਰੀ ਵੀ ਸਾਫ਼ ਹੈ ਜਮਾਂ। ਚੱਲ ਖੰਡ ਬਹਿ ਛਤਰੀ ਤੇ। ਹਾਂ, ਗੁੱਡ ਬੇਬੀ, ਵਾਰਮ ਅਪ ਹੋ ਕੇ ਫੇਰ ਉੱਡੀਂ।
ਤੇ ਇੱਕ ਇਹਨੂੰ ਛੱਡ ਦਈਏ ਜੀ, ਦੋਵੇਂ ਗੁਲਾਬੀ ਕਾਂਤਰਾਂ ਵਾਲੀ ਨੂੰ, ਠੀਕ ਹੈ। ਚੱਲ ਖੰਡ, ਛਤਰੀ ਤੇ ਬਹਿ ਜਾ, ਐਂ ਕਿਉਂ ਕਰਦੀ ਐ? ਨਹੀਂ ਬਹਿੰਦੀ, ਉੱਡੂਗੀ ਕਹਿੰਦੀ ਮੈਂ ਤਾਂ। ਉੱਡ ਲੈ, ਚੱਲ ਫਿਰ ਤੁਸੀਂ ਉੱਡ ਲਓ। ਚਲੋ ਚਲੋ ਚਲੋ, ਬਹੁਤ ਟਾਈਮ ਹੋ ਗਿਆ ਬੈਠਿਆਂ ਨੂੰ। ਤੇ ਭਾਈ ਸਾਹਿਬ, ਇੱਕ ਕਬੂਤਰੀ ਨਹੀਂ ਦਿਸੀ ਬਈ ਆਪਣੀ ਸੱਚ ਯਾਰ, ਜਿਹੜੀ ਸੁਬਾਹ ਛੱਡੀ ਸੀ ਸੱਜੀ ਗੁਲਾਬੀ ਬਗਲ ਵਾਲੀ ਕਾਲੀ ਚੀਨੀ, ਉਹਦੇ ਤੇ ਨਿਗਾਹ ਮਾਰੀ ਜਾਂਦਾ ਯਾਰ। ਛਤਰੀਆਂ ਵੀ ਅੱਜ ਤਾਂ ਬਹੁਤ ਉੱਚੀਆਂ ਕਰਕੇ ਲਾ ਰੱਖੀਆਂ। ਕਬੂਤਰੀ ਗਈ ਕਿੱਧਰ ਯਾਰ ਉਹ? ਓਏ ਹੈਲੋ ਕਰ, ਹੈਲੋ ਕਰੀ ਇੱਧਰ। ਕਿਵੇਂ ਆ ਫਿਰ, ਕੀ ਬਣਦਾ ਯਾਰ? ਉਹ ਕਬੂਤਰੀ ਦਿਸੀ ਨਹੀਂ ਬਾਬੇ ਉਹ ਆਪਣੀ ਯਾਰ। ਮੈਨੂੰ ਐਂ ਲੱਗਦਾ ਫਿਰ ਵੀ ਪਾਸੇ ਪੂਸੇ ਬਹਿ ਗਈ ਆ ਤਾਂ ਯਾਰ ਹਨਾ ਕਬੂਤਰੀ, ਪਰ ਪਾਸੇ ਬੈਠਣ ਦਾ ਹੱਕ ਨਹੀਂ ਕਬੂਤਰੀ ਦਾ ਯਾਰ, ਜਿਹੜੀ ਗੱਲ ਆ ਹਨਾ, ਵੀ ਸਿੱਧੀ ਆਉਂਦੀ ਆ ਰੋਜ਼ ਤਾਂ ਉਹ। ਸਮਝ ਨਹੀਂ ਆਈ ਯਾਰ ਮੈਨੂੰ।
ਨਵਾਂ ਸਾਈਕਲ ਆਤਾ।
ਅੱਛਾ ਠੀਕ ਆ ਭਾਈ, ਹੋਰ ਫਿਰ ਭਾਈ ਕੋਈ ਗੱਲਬਾਤ ਹੈ? ਤੇ ਨਵੇਂ ਕਬੂਤਰ ਵੀ ਬਾਬੇ ਠੀਕ ਹੈ, ਕੇਰਾਂ ਤਾਂ ਪ੍ਰਦਰਸ਼ਨ ਵਧੀਆ ਕਰ ਰਹੇ ਆ। ਕਾਂਤਰਾਂ ਵਾਲੀ ਵੀ ਜਿਵੇਂ ਚੱਲ ਪਈ ਆ ਹਨਾ, ਤੇ ਫੂੰਜੇ ਟੂਸੇ ਵਾਲੀ ਵੀ ਬਾਬੇ ਦੀ ਕਿਰਪਾ ਨਾਲ ਹਨਾ, ਜਿਵੇਂ ਉਮੀਦ ਸੀਗੀ ਉਹ ਜਾਂਦੀ ਸਾਰਿਆਂ ਦੇ ਉੱਤੇ ਲੱਗੀ। ਤੇ ਬਾਕੀ ਇੱਕ ਆਹ ਥੋੜੀ ਜਿਹੀ ਹਜੇ ਇਹ ਟਾਈਮ ਲਊਗੀ ਕਬੂਤਰੀ ਯਾਰ ਆਪਣੀ ਟੌਰੀ ਟੂਸੇ ਵਾਲੀ ਹਨਾ, ਚਿੱਟੀਆਂ। ਤੇ ਲਗਭਗ ਹਜੇ 9:30, 10 ਹੋਏ ਹੈਗੇ, ਠੀਕ ਹੈ। ਤੇ ਬੈਠ ਗਏ ਬਈ ਸਾਰੇ ਕਬੂਤਰ A to Z, ਨਵੇਂ ਪੁਰਾਣੇ ਸੁੱਕੇ ਹਨਾ। ਪਾਣੀ ਤੇ ਤਾਂ ਹੈ ਨਹੀਂ ਵੈਸੇ ਕੋਈ। ਤੇ ਆ ਤਾਂ ਮੈਂ ਲਾਈ ਜਾਂਦਾ ਸੀਗਾ ਤੇ ਦੂਰੀ ਇਹਦੀ ਭੈਣ ਦੀ ਥੋੜੀ ਦੀ ਲੈ। ਓਏ ਊਈਂ ਭੌਂਕਦੇ ਫਿਰਦੇ ਆ ਭੈਣ ਨੇ, ਠੀਕ ਹੈ ਕਿ ਨਹੀਂ? ਹੁਣ ਲੋਕ ਸਿਆਣੇ ਆ ਬਈ, ਠੀਕ ਹੈ, ਲੋਕਾਂ ਨੂੰ ਪਤਾ ਅਸੀਂ ਕਿਹਨੂੰ ਵੋਟ ਪਾਉਣੀ ਆ ਕਿਹਨੂੰ ਨਹੀਂ। ਕੁਝ ਪਰਸੈਂਟ ਤਾਂ ਸਿਆਣੇ ਆ, ਬਾਕੀ ਤਾਂ ਲੋਕ ਸੁੱਡਲੀ ਆ, ਮੈਨੂੰ ਪਤਾ ਹਜੇ ਵੀ ਨਹੀਂ ਸਮਝ ਹਨਾ ਵੀ ਕਿਹਨੂੰ ਵੋਟ ਦੇਣੀ ਆ ਕਿਹਨੂੰ ਨਹੀਂ। ਇਹ ਭੈਣ ਨੇ ਗਲੀ ਗਲੀ ਉਹੀ ਉਹ ਕਰਦੇ ਫਿਰਦੇ ਐਡਵਰਟਾਈਜ਼ਮੈਂਟ ਜਾਂ ਆਪਦੀ ਹਨਾ ਪ੍ਰਚਾਰ ਜਾਂ ਵੀ ਕਿਤੇ ਸਾਨੂੰ ਵੋਟ ਪਾ ਦੇਣਗੇ ਲੋਕ। ਕੋਈ ਫਾਇਦਾ ਨਹੀਂ, ਐਵੇਂ ਤੇਲ ਮਚਾਉਂਦੇ ਫਿਰਦੇ ਆ, ਸੰਘ ਪੜਾਉਂਦੇ ਫਿਰਦੇ ਹਨਾ। ਚਲੋ ਇੱਕ ਮਿੰਟ ਪਹਿਲਾਂ ਮੈਂ ਬਦਾਮ ਰੱਖਾਂ ਯਾਰ, ਬਦਾਮ ਪਿਆ ਹੁੰਦੇ ਸੀ ਵੱਧ ਮੈਂ, ਤੇ ਮੈਂ ਪਹਿਲਾਂ ਖੁੱਡਿਆਂ 'ਚ ਰੱਖ ਦੇ ਨਾ। ਆਇਓ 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 ਆਇਓ। ਇਹ ਚੋਬਰ ਸੰਗ ਨਹੀਂ ਮੰਨਦੇ, ਖੁੱਡੇ ਵਾਲੇ ਭੱਜ ਕੇ ਪੈ ਜਾਂਦੇ ਬਦਾਮਾਂ ਨੂੰ। ਤੇ ਇੱਧਰ ਰੱਖ ਦੇ ਕਬੂਤਰਾਂ ਵਾਲੇ ਪਾਸੇ ਵੀ। ਆਇਓ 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 ਪੁੱਤ, ਓਕੇ ਹੋ ਗਈ ਰਿਪੋਰਟ। ਤੇ ਉਦੀ ਬਸ ਨਾਲ ਦੀ ਨਾਲ ਹੀ ਇਹਨਾਂ ਨੂੰ ਉਹ ਰੱਖ ਦਿਆਂਗੇ, ਦਾਣੇ ਵੀ ਰੱਖ ਦਿਆਂਗੇ, ਠੀਕ ਹੈ, ਕੇਰਾਂ ਖਾਣ ਦੇ ਬਦਾਮ। ਤੇ ਛਤਰੀ ਨੀਵੀਂ ਕਰਕੇ ਲਾ ਦੇ, ਕੋਈ ਨਾ ਉੱਡੋ ਉੱਡੋ, ਇੰਨਾ ਹੀ ਜ਼ੋਰ ਪਿਆ ਤਾਂ ਤੁਹਾਡੇ 'ਚ। ਤੇ ਬਾਕੀ ਇੱਕ ਕਬੂਤਰੀ ਨਵਿਆਂ 'ਚੋਂ ਅੰਦਰ ਆ ਗਈ ਸਿੱਧੀ, ਗੁਲਾਬੀ ਫੂੰਜਾ ਹਰਾ ਟੂਸਾ ਲਾਈ ਜਾਂਦਾ ਸੀਗਾ। ਤੇ ਕਰ ਲਏ ਸਾਰੇ ਜਾਨਵਰ ਅੰਦਰ ਬਾਈ, ਬਹੁਤ ਤੰਗ ਕੀਤਾ ਯਾਰ, ਬੈਠ ਤਾਂ ਟਾਈਮ ਨਾਲ ਹੀ ਜਾਂਦੇ ਆ ਹਨਾ। ਚੱਕਰ ਕੀ ਯਾਰ, ਇੱਕ ਤਾਂ ਬਈ ਰਿਹਾਇਸ਼ੀ ਹੁੰਦੇ ਜਾਨਵਰ ਮਾੜੇ ਮੋਟੇ, ਇੱਕ ਕਬੂਤਰਾਂ ਅੰਦਰ ਗਰਮੀ ਗੁਰਮੀ ਆ, ਠੀਕ ਆ, ਮੂੰਹ ਪੱਟ ਕੇ ਬਹਿ ਤਾਂ ਜਾਂਦੇ ਆ ਟਾਈਮ ਨਾਲ, ਪਰ ਮੁੜ ਕੇ ਤੜਦੇ ਬਹੁਤ ਔਖੇ ਆ ਹਨਾ। ਜੇ ਜ਼ੋਰ ਲਾ ਕੇ ਆਉਣ ਫਿਰ ਤਾਂ ਮਿੰਟਾਂ ਸਕਿੰਟਾਂ ਹੀ ਤੜ ਜਾਂਦੇ ਆ, ਤੇ ਫਿਰ ਚੰਗੇ ਭਲੇ ਬੈਠੇ ਹੁੰਦੇ ਆ, ਮੁੜ ਕੇ ਤਾੜਨੇ ਔਖੇ ਹੋ ਜਾਂਦੇ ਆ, ਹੋਰ ਤਾਂ ਕੋਈ ਚੱਕਰ ਨਹੀਂ। ਚਲੋ ਓਕੇ ਆ ਰਿਪੋਰਟਾਂ ਮੇਰੇ ਹਿਸਾਬ ਨਾਲ, ਸਾਰੇ ਜਾਨਵਰ ਕਰ ਲਏ ਅੰਦਰ, ਤੇ ਇਹਨਾਂ ਨੂੰ ਪਾਈਏ ਦਾਣੇ, ਮੁੜ ਕੇ ਕੱਲ੍ਹ ਨੂੰ ਨਵੇਂ ਕਬੂਤਰ ਛੱਡਾਂਗੇ ਫਿਰ ਆਪਾਂ। ਇੱਕ ਮਿੰਟ ਰੁਕੋ, ਪਹਿਲਾਂ ਇੱਧਰ ਰੱਖੀਏ ਕਬੂਤਰਾਂ ਵਾਲੇ ਪਾਸੇ। ਉੱਡਣਾ ਯਾਰ, ਆਇਓ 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 ਸ਼ੇਰੋ, ਆ ਰੱਖ ਦੇ ਇੱਧਰ।
ਕਬੂਤਰੀਆਂ ਵਾਲੇ ਪਾਸੇ। ਗਰਮੀ ਬਾਕੀ ਬਹੁਤ ਆ ਬਾਈ, ਬਹੁਤ ਜ਼ਿਆਦੇ। ਆਇਓ, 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 ਆਇਓ। ਕੱਲ੍ਹ ਬਾਬਿਓ ਸੀਗਾ ਇੱਥੇ 46 ਡਿਗਰੀ, ਮੈਨੂੰ ਲੱਗਦਾ ਹੈ ਵੀ ਸਭ ਤੋਂ ਗਰਮ ਦਿਨ ਸੀਗਾ ਕੱਲ੍ਹ, ਖਬਰਾਂ 'ਚ ਵੀ ਆਈ ਜਾਂਦਾ ਸੀ ਨਾ। ਤੇ ਅੱਜ ਵੀ ਮੈਨੂੰ ਲੱਗਦਾ ਵੀ ਉਹੀ ਕੁਝ ਬਣਦਾ ਜਾ ਰਿਹਾ ਹੈ। ਤੇ ਜਿਹੜੇ ਕਬੂਤਰ ਬੰਦ ਸੀਗੇ ਉਹਨਾਂ ਨੂੰ ਰੱਖ ਦਿਓ ਬਦਾਮ ਹਨਾ। ਇੱਕ ਦੋ ਤਾਂ ਹੋ ਗਈਆਂ ਕਾਲੀਆਂ ਚੀਨੀਆਂ ਆਪਣੀਆਂ, ਇੱਕ ਤਾਂ ਸੱਜੀ ਗੁਲਾਬੀ ਕਾਂਤ ਵਾਲੀ, ਤੇ ਇੱਕ ਹੋ ਗਈ ਹਰੀ ਗੁਲਾਬੀ ਬਗਲ ਵਾਲੀ। ਆਇਓ, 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 ਆਇਓ ਪੁੱਤ। ਇੱਕ ਹੋ ਗਿਆ ਥੱਲੇ ਭਾਈ ਸਾਹਿਬ ਆਪਣਾ ਗੁਲਾਬੀ ਕੰਡ ਹਰੀ ਕਾਂਤ ਵਾਲਾ। ਆਇਆ, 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 ਆਇਆ ਸ਼ੇਰਾ। ਲਓ ਜੀ, ਇਹਨੂੰ ਖਾਣ ਦੀਏ। ਤੇ ਇਧਰੋਂ ਕੁਛ ਕੁ ਕਬੂਤਰਾਂ ਦਾ ਜ਼ੋਰ ਲੱਗ ਗਿਆ ਬਈ, ਸੁੱਕੀਆਂ ਸੀ ਨਾ। ਇੱਕ ਤਾਂ ਟੂਸੇ ਡੰਡੇ ਵਾਲੀ ਬੇਬੱਤੀ ਹੋਈ ਬੈਠੀ ਵਿਚਾਰੀ, ਆਹ ਦੇਖੋ ਵਿਚਾਲੇ ਇਹਨਾਂ ਦੇ। ਜੀ ਫਿਰ ਅੱਜ ਤੁਹਾਡੇ ਵਾਸਤੇ ਮੈਂ ਕਿਹਾ ਵੀਡੀਓ ਨੂੰ ਥੋੜ੍ਹਾ ਜਿਹਾ ਇੰਟਰਸਟਿੰਗ ਕਰ ਦਿੰਨੇ ਹੈਗੇ। ਇੱਕ ਮਿੰਟ, ਪਹਿਲਾਂ ਤਾਂ ਮਾੜਾ ਜਿਹਾ ਕਣਕ 'ਚ ਹੱਥ ਮਾਰ ਦਿਆਂ ਮੈਂ। ਇੰਨੀ ਗਰਮੀ ਹੈ, 2 ਮਿੰਟਾਂ 'ਚ ਸੁੱਕ ਜਾਣਾ ਇਹਨੇ ਬਸ, ਜੇ ਦੋ ਵਾਰੀ ਐਂ ਹੱਥ ਮਾਰਤਾ ਇਹਦੇ 'ਚ, ਠੀਕ ਹੈ। ਤੇ ਉਹ ਬਈ ਕਬੂਤਰ ਫੇਰ ਆ ਕੇ ਬਹਿ ਗਿਆ ਆਪਣੇ ਸਾਹਮਣੇ ਕੋਠੀ ਤੇ, ਜਿਹੜਾ ਸੁਬਾਹ ਇੱਥੇ ਘਰ ਦੇ ਨਾਲ ਬੈਠਾ ਸੀਗਾ ਆ, ਉਦੋਂ ਤਾਂ ਉੱਡ ਗਿਆ ਸੀਗਾ ਤੇ ਹੁਣ ਹੋ ਬੈਠਾ ਸਾਹਮਣੇ, ਠੀਕ ਹੈ। ਤੇ ਛੱਡਦੇ ਆਂ ਆਪਣਾ ਸਪੇਅਰ, ਫਿਰ ਕਰਦੇ ਆਂ trying to catch new pigeon, ਠੀਕ ਹੈ। ਤੇ ਊਂ ਤਾਂ ਵੈਸੇ ਤਾਂ ਮਨ ਨਹੀਂ ਕਰਦਾ, ਚੱਲ ਇੰਨੇ ਨਾਲ ਮੈਂ ਕਿਹਾ ਯਾਰ ਹਨਾ ਤੁਹਾਨੂੰ ਸਵਾਦ ਜਿਹਾ ਆਜੂ, ਨਾਲੇ ਵੀਡੀਓ ਚੱਲ ਜੂਗੀ, ਇਹੋ ਜਿਹੀਆਂ ਜ਼ਿਆਦਾ ਚੱਲਦੀਆਂ। ਸਪੇਅਰ ਕਿੱਥੇ ਆਪਣਾ? ਆ ਜਾਓ ਸਪੇਅਰ ਬੇਬੀ, ਹਾਜ਼ਰੀ ਲਓ ਆਪਣੀ, ਉਹ ਫਿਰਦਾ ਸਾਹਮਣੇ। ਆ ਜਾ, ਆ ਜਾ, ਆ ਜਾ ਖੰਡ, ਉੱਡਣ ਦੀ ਕੋਸ਼ਿਸ਼ ਨਾ ਕਰ, ਸਿਆਣਾ ਬੱਚਾ। ਲਓ, ਹੁਣ ਛੱਡ ਦੇਣਾ ਇਹਨੂੰ ਛਤਰੀ ਤੇ, ਇਹਨੂੰ ਦੇਖ ਕੇ ਆਪੇ ਆ ਜਾਣਾ ਉਹਨੇ। ਲੈ ਓਏ, ਬਹਿ ਜਾ ਛਤਰੀ ਤੇ। ਤੇ ਇਹਨਾਂ ਨੂੰ ਛੱਡ ਦਈਏ ਅੰਦਰ ਬਈ, ਦੋਵੇਂ ਕਬੂਤਰਾਂ ਨੇ ਵੀ ਖਾ ਲਏ ਬਦਾਮ ਤੇ ਗੁਲਾਬੀ ਕੰਡ ਵਾਲੇ ਨੇ ਵੀ ਖਾ ਲਏ ਬਦਾਮ। ਤੇ ਬਾਕੀ ਹਜੇ 11 ਵਜਣ ਚ ਪਏ ਆ 20 ਮਿੰਟ, ਤੇ 20 ਮਿੰਟ ਹੈਗੇ ਇਹਨਾਂ ਕੋਲੇ ਜੇ ਇਹਨਾਂ ਨੇ ਉਹਦੀ ਦਾਣੇ ਖਾਣੇ ਆ। ਖੁੱਡੇ 'ਚ ਦਾਣੇ ਵੀ ਪਏ ਆ ਤੇ ਸਹੀ 11 ਵਜੇ ਖੁੱਡੇ ਸਾਫ਼ ਕਰ ਦੇਣਾ ਦਾਣੇ ਦੂਣੇ ਚੱਕ ਕੇ। ਤੇ ਹੁਣ ਬਈ ਇਹਨਾਂ ਦੀ ਸਾਂਭ ਸੰਭਾਲ ਕਰੀਏ, ਜਿਹੜੀਆਂ ਵਿਚਾਰੀਆਂ ਉੱਡ ਕੇ ਆ ਗਈਆਂ, ਠੀਕ ਆ। ਤੇ ਪਿਆਈਏ ਵੀ ਇਹਨਾਂ ਨੂੰ ਥੋੜ੍ਹਾ ਥੋੜ੍ਹਾ ਪਾਣੀ। ਪਹਿਲਾਂ ਤਾਂ ਚੱਕੀ ਆਪਣੇ ਟੂਸੇ ਡੰਡੇ ਵਾਲੀ ਖੰਡ, ਪਾਣੀ ਅੱਗੇ ਤੇਰੇ, ਪੀ ਲੈ, ਪੀ ਲੈ, ਮਾੜੀ ਚੁੰਝ ਹੋਰ ਲਾ ਲਾ, ਬਸ ਓਕੇ ਹੋ ਗਈ ਰਿਪੋਰਟ। ਹੁਣ ਚੱਕ ਲਿਆ ਆਪਣੀ ਸੱਜੇ ਗੁਲਾਬੀ ਟੂਸੇ ਵਾਲੀ ਨੂੰ ਤੇ ਖੜ੍ਹ ਜਾ, ਬੰਦਿਆਂ ਵਾਂਗੂ ਪਾਣੀ ਪੀ ਲੈ ਹੌਲੀ ਹੌਲੀ, ਬਸ ਇੰਨਾ ਕੁ ਇਹਨੂੰ ਪਿਆ ਤਾ। ਤੇ ਹੁਣ ਸਾਰਿਆਂ ਨੂੰ ਪਿਆ ਦਾਂ ਵੀ ਥੋੜ੍ਹਾ ਥੋੜ੍ਹਾ ਮੈਂ। ਚੱਲ ਇਹਨੂੰ ਵੀ ਪਿਆ ਹੀ ਦੇਣਾ, ਕੱਲੀ ਬੈਠੀ। ਆਇਆ, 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 ਆਇਆ ਪੁੱਤ। ਹਾਂ, ਬਹੁਤ ਹੈ ਇੰਨਾ ਕੁ। ਤੇ ਇੱਧਰ ਇਹ ਕਬੂਤਰਾਂ ਨੂੰ ਵੀ ਰੱਖਤਾ ਰੱਜਵਾਂ ਪਾਣੀ, ਦੋਵਾਂ ਤਾਂ ਇਹਨਾਂ ਨੂੰ ਤੇ ਦੋਵਾਂ ਇਹਨਾਂ ਨੂੰ, ਨਵੀਆਂ ਨੂੰ। ਇਹਨਾਂ ਨੂੰ ਹਜੇ ਥੋੜ੍ਹਾ ਥੋੜ੍ਹਾ ਹਿਸਾਬ ਜਿਹੇ ਦਾ ਪਿਆ ਹੈ। ਤੇ ਇਹਨਾਂ ਨੂੰ ਪਿਆ ਹੀ ਨਹੀਂ ਮੈਨੂੰ ਲੱਗਦਾ ਯਾਰ, ਇੱਕ ਮਿੰਟ, ਦੂਜੀ ਵਾਰੀ ਇਹਨਾਂ ਨੂੰ ਵੀ ਪਿਆ ਦਿਆਂ। ਤੇ ਇੱਧਰ ਇਹਨਾਂ ਨੂੰ ਪਾਣੀ ਪੂਣੀ ਪਿਆ ਤਾ ਬਈ ਕਬੂਤਰਾਂ ਨੂੰ, ਮੈਟ ਮੂਟ ਵੀ ਕਰਤੇ ਸਾਰੇ ਗਿੱਲੇ ਤੇ ਵਧੀਆ ਸਾਫ਼। ਤੇ ਓਨੇ ਆਪਾਂ ਹੁਣ ਚੱਲ ਕੇ ਘਰੇ ਰੋਟੀ ਖਾ ਆਉਣੇ ਆ, ਤੇ ਆਪਣੇ ਆਉਂਦਿਆਂ ਨੂੰ ਪਾਣੀ ਪੂਣੀ ਖਿੱਚ ਜਾਣਾ ਇਹਨਾਂ ਨੇ। ਤੇ ਯਾਰ ਆਪਣਾ ਜਿਹੜਾ ਉਹ ਉੱਥੇ ਨਵਾਂ ਕਬੂਤਰ ਬੈਠਾ ਸੀਗਾ, ਉਹ ਪਤਾ ਨਹੀਂ ਕਿੱਧਰ ਗਿਆ ਯਾਰ ਉੱਡ ਕੇ। ਮੈਂ ਤਾਂ ਅੰਦਰ ਕਬੂਤਰ ਸਾਂਭਣ ਲੱਗ ਗਿਆ ਤੇ ਇੰਨੇ 'ਚ ਹੀ ਗਾਇਬ ਹੋ ਗਿਆ। ਤੇ ਬਾਕੀ ਇਹਨਾਂ ਤੇ ਵੀ ਚੱਕ ਤੇ ਬਈ ਅੱਗੋਂ ਸਹੀ 11 ਵਜੇ ਦਾਣੇ ਚੱਕ ਤੇ ਸੀ, ਖੁੱਡੇ ਸਾਫ਼ ਹੈ ਜਮਾਂ, ਠੀਕ ਹੈ। ਤੇ ਜੇ ਫੇਰ ਵੀ ਤੁਹਾਨੂੰ ਪਤਾ ਜੇ ਆਪਣੇ ਜਾਨਵਰ ਸਾਫ਼ ਨਹੀਂ ਹੁੰਦੇ, ਉਹ ਤਾਂ ਮੈਨੂੰ ਪਤਾ ਹੀ ਹੈ, ਤੁਹਾਨੂੰ ਵੀ ਪਤਾ ਵੀ ਹੋਣੇ ਹੀ ਨਹੀਂ ਹੁੰਦੇ, ਫੇਰ ਇਹਦੇ 'ਚ ਆਪਣੀ ਤਾਂ ਕੋਈ ਗਲਤੀ ਹੈ ਨਹੀਂ ਬਈ, ਠੀਕ ਹੈ।
ਬਾਕੀ ਸਪੇਅਰ ਬੈਠਾ ਬਾਹਰ ਆਪਣਾ, ਨਿਗਾਹ ਤੇ, ਕੋਈ ਚੱਕਰ ਨਹੀਂ। ਉਹ ਦੇਖੋ, ਡਿਊਟੀ ਨਿਭਾ ਰਿਹਾ ਆਪਦੀ ਪੂਰੀ ਇਹ। ਤੇ ਉਹ ਜਿਹੜੇ ਆਪਣੇ ਕਬੂਤਰ ਦੂਜੇ ਆ ਹਨਾ, ਜਿਹੜੇ ਮਤਲਬ ਹੁਣ ਥੋੜ੍ਹੇ ਜਿਹੇ ਘੱਟ ਉੱਡਣ ਲੱਗ ਗਏ, ਜਿਹੜੇ ਖਰਾਬ ਹੋ ਗਏ, ਤੇ ਉਹਨਾਂ ਦਾ ਵੀ ਆਪਾਂ ਹੀਲਾ ਕਰਦੇ ਆ, ਲਾਉਣੇ ਆ ਕੋਈ ਨਾ ਕੋਈ ਸਮਾਨ ਪੱਤਾ ਉਹਨਾਂ ਦੇ ਵੀ। ਜਿਵੇਂ ਮੰਨ ਕੇ ਚੱਲੋ ਵੀ ਆਪਾਂ ਹਜੇ ਤੱਕ ਹਰੜ ਹੁਰੜ ਨਹੀਂ ਲਾਈ ਜਮਾਂ ਹੀ, ਨਾ ਹੀ ਹਰੜ ਲਾਈ ਹੈ ਤੇ ਨਾ ਹੀ ਉਹਨਾਂ ਨੂੰ ਆਪਾਂ ਤ੍ਰਿਫਲਾ ਲਾਇਆ। ਮੰਨ ਕੇ ਚੱਲ ਹਰੜ, ਔਲਾ, ਬਹੇੜੇ ਦਾ ਜਲਾਬ ਬਣਾ ਕੇ ਉਹ ਚੀਜ਼ਾਂ ਯੂਜ਼ ਕਰਕੇ ਦੇਖਦੇ ਆ ਕਿ ਕਰੀ ਕਰਾਂ। ਜਾਂਦੇ ਆ ਸ਼ਹਿਰ, ਪੈਸੇ ਪੂਸੇ ਆ ਜਾਣ ਦਿਓ। ਨਹੀਂ ਗਿਆ ਬਈ ਕਿਤੇ, ਉਹ ਬੈਠਾ ਸਾਹਮਣੇ, ਮੇਰੀ ਨਿਗਾਹ ਨਹੀਂ ਪਈ ਕਬੂਤਰ ਤੇ। ਉਹ ਬੈਠਾ, ਉਹ ਤਾਂ ਝਾਕੀ ਜਾਂਦਾ ਵੀ ਕਦੋਂ ਉਤਰਾਂ, ਕਦੋਂ ਉਤਰਾਂ। ਦੁਪਹਿਰਾ ਬਹੁਤ ਵੱਡਾ ਹੈ, ਦੁਪਹਿਰਾ ਕੱਟਣਾ ਨਹੀਂ ਇਹਨੇ। ਆ ਗਏ ਇੱਧਰਲੇ ਘਰੇ ਬਈ, ਰੋਟੀ ਖਾ ਜਾਂਦੀ ਤੇ ਆ ਕੇ ਕਬੂਤਰ ਵੇਖਿਆ ਨਾ ਆਪਾਂ ਕਾਲੇ ਜਿਹੇ ਮੋਢਿਆਂ ਵਾਲਾ ਪਹਿਲਾਂ ਤਾਂ, ਉਹ ਹੈ ਨਹੀਂ ਯਾਰ ਕਿਤੇ। 12 ਵੱਜ ਗਏ, ਤੁਹਾਨੂੰ ਦੱਸਿਆ ਸੀ ਵੀ ਗਰਮੀ ਬਾਹਲੀ ਆ ਬਈ ਹਨਾ, 44 ਡਿਗਰੀ ਟੈਂਪਰੇਚਰ ਹੋਇਆ ਪਿਆ ਨਾ, 12 ਵਜੇ ਆ ਹਜੇ। ਤੇ ਆਪਣਾ ਸਪੇਅਰ ਬੈਠਾ ਕੱਲਾ ਛਤਰੀ ਤੇ ਬਈ, ਆਸੇ ਪਾਸੇ ਕਿਤੇ ਵੀ ਹੈ ਨਹੀਂ ਹਨਾ। ਵੱਡੀ ਉਮੀਦ ਆ ਵੜ ਵੁੜ ਗਿਆ ਹੋਣਾ ਅੰਦਰ ਅੰਦਰ, ਕੀ ਪਤਾ ਆਪਣੇ ਕਿਤੇ ਵੜਿਆ ਵੁੜਿਆ ਬੈਠਾ ਹੋਵੇ। ਇਹੋ ਜਿਹੀ ਗਰਮੀ 'ਚ ਬਹੁਤ ਬੁਰਾ ਹਾਲ ਹੁੰਦਾ ਕਬੂਤਰਾਂ ਦਾ। ਤੇ ਇਹਨਾਂ ਦਾ ਕਰੀਏ ਛੇਤੀ ਛੇਤੀ ਕੰਮ ਕਲੀਅਰ ਬਈ, ਕੱਲ੍ਹ ਨੂੰ ਫਿਰ ਇਹਨਾਂ ਨੂੰ ਕੋਈ ਨਵਾਂ ਸਮਾਨ ਪੱਤਾ ਲਾਵਾਂਗੇ ਯਾਰ। ਅੰਦਰ ਨਾ, ਅੰਦਰ ਨਹੀਂ ਸੈੱਟ ਯਾਰ ਕਬੂਤਰਾਂ ਦਾ, ਅੰਦਰ ਸੈੱਟ ਹੋ ਜੇ ਨਾ ਕਬੂਤਰ, ਫੇਰ ਤਾਂ ਕੰਮ ਲੋਟ ਆ ਜੇ। ਲਓ ਜੀ, ਤੇ ਇੱਧਰ ਇਹ ਤਿੰਨੇ ਕਬੂਤਰਾਂ ਨੂੰ ਰੱਜ ਪਾਣੀ ਰੱਖ ਦਈਏ। ਆਇਓ, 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 ਪੁੱਤ। ਬੜਾ ਰੱਜ ਕੇ ਪੀ ਜਾਂਦੀਆਂ ਪਾਣੀ ਬਈ ਕਬੂਤਰਾਂ, ਮੱਚੀਆਂ ਪਈਆਂ ਅੰਦਰੋਂ। ਬਸ ਹੁਣ ਇਹਨਾਂ ਨੂੰ ਪਾਣੀ ਤੇ ਕਰ ਦਿਆਂਗੇ ਕਬੂਤਰਾਂ, ਨਹੀਂ ਤਾਂ ਹੋਰ ਖਰਾਬ ਹੋ ਜਾਊਗਾ ਕੰਮ ਯਾਰ। ਹਾਂ, ਇਹ ਤਾਂ ਸੁੱਕੀਆਂ ਕਬੂਤਰਾਂ ਉਡਾ ਉਡਾ ਕੇ ਜਾੜੀ ਨਿਕਲ ਜੂ, ਬਿਮਾਰ ਹੋ ਜਾਂਦਾ ਕਬੂਤਰਾਂ ਇਹ ਵੀ। ਲਓ ਚੋਬਰੋ, ਤੁਸੀਂ ਵੀ ਪੀ ਲਓ। ਆਇਆ, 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 ਆਇਆ ਰੱਤੇ। ਆਇਆ, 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 ਆਇਆ। ਇੱਕ ਮਿੰਟ ਯਾਰ, ਇਹ ਥੋੜ੍ਹਾ ਜਿਹਾ। ਹੁਣ ਇਹਦੇ ਮਗਰੋਂ ਚੱਕੀਏ ਤੇ ਆਪਣੇ ਟੂਸੇ ਟੋਰੇ ਨੂੰ ਵੇਖੋ ਪੀਂਦਾ ਡੱਕ ਕੇ। ਇਹ ਮੱਚੇ ਪਏ ਆ ਬਈ ਕਬੂਤਰ, ਜਮਾਂ ਹੀ ਮੱਚੇ ਪਏ ਆ ਅੰਦਰੋਂ, ਜ਼ਿਆਦਾ ਉਡਾਂਗਾਂ ਕਰਾ ਬੈਠੇ ਹਨਾ। ਇੱਕ ਘੱਟ ਉੱਡਦੇ ਕਰਕੇ ਪਤਾ ਨਹੀਂ ਲੱਗਦਾ ਯਾਰ, ਆਹ ਹਿਸਾਬ ਕਿਤਾਬ। ਮੈਨੂੰ ਐਂ ਹੁੰਦਾ ਥੋੜ੍ਹਾ ਜਿਹਾ ਦੋ ਉਡਾਂਗਾਂ ਹੋਰ ਵੱਧ ਕਰਾ ਦੇ, ਕਿਹੜਾ ਕਬੂਤਰ ਘੱਟ ਉਡਾਵਾ ਹੈਗਾ। ਜਦੋਂ ਵਿਹਲੇ ਹੁੰਨੇ ਆ, ਇਹਨਾਂ ਦਾ ਦਾਣਾ ਪਾਣੀ ਕਲੀਅਰ ਕਰ ਦਿਆ ਕਰੀਏ ਵਿਚਾਰਿਆਂ ਦਾ ਟਾਈਮ ਨਾਲ ਹੀ ਆਪਾਂ। ਦਾਣੇ ਇਹਨਾਂ ਕੋਲੇ ਪਏ ਆ, ਪਾਣੀ ਆਪਾਂ ਪਾਤਾ। ਤੇ ਆਹ ਬੱਚੇ ਦੀ ਥੋੜ੍ਹੀ ਜਿਹੀ ਕੰਡੀਸ਼ਨ ਜ਼ਿਆਦਾ ਖਰਾਬ ਹੋਈ ਪਈ ਹੈ ਯਾਰ। ਉਹ ਮਤਲਬ ਉਹ ਐਡਾ ਕੋਈ ਇਸ਼ੂ ਨਹੀਂ, ਇਹਨੂੰ ਮਾਤਾ ਹੋਈ ਪਈ ਹੈ ਪੈਰਾਂ ਪੂਰਾਂ ਤੇ ਨਾ, ਫਿੰਸੀਆਂ ਹੋਈਆਂ ਪਈਆਂ, ਸਾਰਾ ਪੈਰ ਮੂੰਹ ਭਰਿਆ ਪਿਆ ਇਹਦਾ। ਤੇ ਇਹਦਾ ਵੀ ਕਰਦੇ ਆ ਹੱਲ। ਮਤਲਬ ਵੀ ਕਈ ਵਾਰ ਪੁੱਛੀ ਜਾਂਦੇ ਹੁੰਦੇ ਆ, ਫਿੰਸੀਆਂ ਦਾ ਕੀ ਇਲਾਜ ਆ ਬਈ, ਮਾਤਾ ਦਾ ਕੀ ਇਲਾਜ ਆ, ਠੀਕ ਹੈ ਕਿ ਨਹੀਂ? ਤੇ ਇਲਾਜ ਬਸ ਸਿੰਪਲ ਆ ਬਈ, ਪੋਟਾਸ਼ੀਅਮ ਲੈ ਲੈਣੀ ਹੈ, ਕੋਲਗੇਟ ਲੈ ਲੈਣਾ, ਉਹਨੂੰ ਪਾਣੀ 'ਚ ਪਾ ਲੈਣਾ, ਥੋੜ੍ਹੀ ਪਹਿਲਾਂ ਰਿਐਕਸ਼ਨ ਕਰੂਗੀ ਉਹ ਹਨਾ, ਜਦੋਂ ਠਰ ਜੇ ਤੇ ਉਹਨੂੰ ਮੁੜ ਕੇ ਇਹਦੇ ਤੇ ਫਿੰਸੀਆਂ ਤੇ ਲਾ ਦਿਓ।
ਲਓ ਜੀ, ਤੇ ਇੱਧਰ ਨਵਾਂ ਕਬੂਤਰਾਂ ਨੂੰ ਬਦਾਮ ਰੱਖ ਦਈਏ। ਤਾਂ ਗੁਲਾਬੀ ਕਾਂਤਰਾਂ ਨੂੰ ਰੱਖਦੇ ਦੋਵੇਂ ਗੁਲਾਬੀ ਕਾਂਤਰਾਂ ਨੂੰ ਬਈ। ਇੱਕ ਹੋ ਗਈ ਆਪਣੀ ਗੁਲਾਬੀ ਫੂੰਜਾ ਹਰਾ ਟੂਸਾ, ਲੈ ਖੰਡ ਖਾ ਲਾ। ਤੇ ਇੱਕ ਮਿੰਟ, ਆਏਂ ਨਹੀਂ ਖਾਂਦਾ, ਥੋੜਾ ਜਿਹਾ ਪਿਆਰ ਨਾਲ ਬੁਲਾਉਣਾ ਪੈਂਦਾ ਨਾ। ਆਇਓ, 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 ਆਇਓ ਪੁੱਤ। ਉਹ ਦੇਖ, ਹੁਣ ਲੱਗ ਨਾ ਖਾਣ। ਤੇ ਤਿੰਨ ਕਬੂਤਰਾਂ ਨੂੰ ਹੋਰ ਰੱਖ ਦਈਏ ਬਦਾਮ। ਇੱਕ ਤਾਂ ਹੋ ਗਈ ਖੱਬੇ ਗੁਲਾਬੀ ਟੂਸੇ ਵਾਲੀ, ਠੀਕ ਹੈ। ਇਹ ਲੱਤ ਜੀ ਕਿਵੇਂ ਚੱਕੀ ਪਈ ਹੈ? ਕਿ ਇਹਦੇ ਹੱਥ ਲੱਗ ਗਿਆ ਸੀ ਮਾੜਾ ਜਿਹਾ ਮੇਰੇ ਤੋਂ ਯਾਰ, ਖੁੱਡੇ 'ਚ ਫੜਦੀ ਤੋਂ। ਮਤਲਬ ਲੱਤ ਜੀ ਤਾਂ ਹੀ ਨਹੀਂ ਲਾਉਂਦੀ ਇੱਕ ਥੱਲੇ ਇਹ, ਹਨਾ। ਦੇਖੀ ਛੱਡ ਕੇ ਤੁਰੀ, ਮਾੜੀ ਪੀੜ ਜੀ ਮੰਨਦੀ ਹੈ। ਆਇਆ, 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 ਆਇਆ ਖੰਡ। ਤੇ ਇੱਧਰ ਆਹੀ ਟੂਸੇ ਡੰਡੇ ਨੂੰ ਰੱਖ ਦੇ ਬਦਾਮ। ਆਇਆ, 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 ਆਇਆ ਪੁੱਤ। ਇੱਧਰ ਰੱਖ ਦਈਏ ਆਪਣੇ ਖੱਬੀ ਗੁਲਾਬੀ ਵਾਲਾ ਰੱਤੇ ਨੂੰ। ਤੇ ਇਹਨਾਂ ਨੂੰ ਉੱਦੀ ਰੱਖ ਦਈਏ ਬਈ ਦਾਣੇ। ਬਦਾਮ ਤਾਂ ਬਸ ਤੁਹਾਨੂੰ ਦਿਖਾਏ ਹੋਣਗੇ, ਪਤਾ ਨਹੀਂ ਨਹੀਂ ਦਿਖਾਏ ਹਨਾ। ਬਦਾਮ ਤਾਂ ਇਸੇ ਵੈਸੇ ਹੀ ਖਾਦੇ ਆ। ਯਾਰ ਉੱਡ ਕੇ ਆਇਆ ਕਬੂਤਰ ਵੀ ਯਾਰ ਖੁਰਾਕ ਹਨਾ ਵੀ ਮੰਨ ਕੇ ਚੱਲ ਨਾ ਖਾਵੇ, ਖੜ ਜਾ ਇੱਕ ਮਿੰਟ। ਤੇ ਵੀ ਇਹ ਗੱਲ ਕਿੱਧਰ ਨੂੰ ਜਾਂਦੀ ਹੈ ਨਾ ਬਾਬੇ ਲੈ, ਤੁਸੀਂ ਆਪ ਹੀ ਹਿਸਾਬ ਲਾ ਲਓ ਵੀ ਇਹ ਬੈਠਾ ਕਬੂਤਰ ਚੱਲ ਨਹੀਂ ਖਾਂਦਾ, ਉੱਡ ਕੇ ਆਇਆ ਕਬੂਤਰ ਤਾਂ ਸੱਤ ਬਦਾਮਾਂ ਦਾ ਕੀ ਮਾਇਨਾ ਬਈ। ਇਹੀ ਕਬੂਤਰ 10-10, 8-8 ਬਦਾਮ ਖਾਂਦੇ ਰਹੇ, ਉਹਦੀ ਰੱਜਵੀਂ ਕਣਕ ਖਾਂਦੇ ਰਹੇ ਆ। ਚਲੋ ਕੋਈ ਦਿੱਕਤ ਨਹੀਂ ਬਈ, ਰੱਖੀਏ ਇਹਨਾਂ ਨੂੰ ਯਾਰ ਦਾਣੇ। ਤੇ ਇੱਧਰੋਂ ਹਟ ਜਾ ਇੱਕ ਮਿੰਟ, ਤਾਂ ਵਾਲਿਆਂ ਨੂੰ ਵੀ ਰੱਖ ਦਈਏ। ਆਇਓ, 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 ਆਇਓ ਪੁੱਤ। ਤੇ ਇੱਕ ਕਬੂਤਰੀ ਜਿਹੜੀ ਰਹਿ ਗਈ ਸੀ, ਇਹਨੂੰ ਵੀ ਰੱਖ ਦਈਏ ਬਦਾਮ। ਇਹਨੇ ਥੋੜਾ ਜਿਹਾ ਪਾਣੀ ਲੇਟ ਖਿੱਚਿਆ ਬਈ, ਤਾਂ ਹੀ ਬਦਾਮ ਵੀ ਲੇਟ ਹੋਏ, ਠੀਕ ਹੈ। ਤੇ ਸ਼ਾਇਦ ਕਬੂਤਰ ਵੀ ਪਾਣੀ ਖਿੱਚ ਗਿਆ ਹੋਵੇ, ਇੱਕ ਮਿੰਟ ਇਹਨੂੰ ਚੈੱਕ ਕਰ ਲਾਂ ਮੈਂ। ਬਸ ਖਿੱਚ ਹੀ ਗਿਆ, ਲਗਭਗ ਅੱਧਾ ਕੁ ਐਮਐਲ ਪਾਣੀ ਰਹਿ ਗਿਆ। ਤੇ ਇੱਧਰ ਆਪਣੇ ਹਰੇ ਟੂਸੇ ਟੋਰੇ ਨੂੰ ਬਦਾਮ ਰੱਖ ਦਈਏ। ਮੈਂ ਬਦਾਮ ਉਧਰ ਭਲੇ ਨਾਲ, ਬਦਾਮ ਇੱਥੇ ਪਏ, ਚਲੋ ਕੋਈ ਚੱਕਰ ਨਹੀਂ, ਬਾਹਲਾ ਫਰਕ ਨਹੀਂ ਗੱਲ 'ਚ। ਆਇਆ, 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 ਆਇਆ। ਹੁਣ ਓਕੇ, ਠੀਕ ਹੈ। ਥੱਲੇ ਬਦਾਮ ਰੱਖ ਤੇ, ਤੇ ਉੱਤੇ ਨੂੰ ਰੱਖ ਤੇ ਦਾਣੇ, ਜਿਹਨੇ ਖਾਣੇ ਹੋਏ ਤਾਂ ਖਾ ਲੂਗੇ ਆਪਦੇ ਹਿਸਾਬ ਤੇ ਹਨਾ। ਇੱਧਰ ਲਾ ਦਿੰਦੇ ਐਂ ਕਰਕੇ ਨਾਲ। ਤੇ ਓਕੇ ਆ ਵੀ, ਰਿਪੋਰਟਾਂ ਵੱਲ ਲਗਭਗ ਕੰਮ ਕਲੀਅਰ ਆ। ਵੈਸੇ ਥੋੜੇ ਜਿਹੇ ਲੇਟ ਹੋ ਜਾਣਾ ਨਾ, ਚੱਕਰ ਕੇ ਕਬੂਤਰ ਜ਼ਿਆਦਾ ਹੁੰਦੇ ਆ, ਹੌਲੀ ਹੌਲੀ ਫਿਰ ਪਾਣੀ ਪੂਣੀ ਖਿੱਚਦੇ ਆ, ਸਾਹ ਸਵਾਲ ਉਸ ਹਿਸਾਬ ਤੇ ਕਰਦੇ ਕਰਾਉਂਦੇ ਨੂੰ ਟਾਈਮ ਤਾਂ ਲੱਗ ਹੀ ਜਾਂਦਾ ਬਈ। ਬਦਾਮ ਇਹਨੇ ਵੀ ਨਹੀਂ ਖਾਦੇ ਯਾਰ, ਚੱਕਰ ਕੀ ਇਹ? ਕਬੂਤਰ ਤਾਂ ਰੱਜ ਰੱਜ ਬਦਾਮ ਖਾਂਦੇ ਸੀ, ਜਿਹੜੇ ਕਬੂਤਰ ਬਦਾਮ ਹੀ ਨਹੀਂ ਖਾਂਦੇ ਯਾਰ। ਇਹ ਕਬੂਤਰ ਨਾ 10-10, 12-12 ਬਦਾਮ ਖਾਂਦੇ ਰਹੇ ਤੇ ਉਹਦੀ ਡੱਕਵੀਂ ਕਣਕ ਖਾਂਦੇ ਸੀਗੇ। ਤੇ ਸੱਤ ਬਦਾਮਾਂ ਚੋਂ ਲਗਭਗ ਪੰਜ ਖਾਦੇ ਆ, ਡੇਢ ਦੋ ਬਦਾਮ ਛੱਡੀ ਪਏ। ਤੇ ਸਪੇਅਰ ਵੀ ਅੰਦਰ ਆ ਗਿਆ ਬਈ ਆਪਣਾ, ਗਰਮੀ ਬਾਹਲੀ ਸੀਗੀ ਤੇ ਇਹਨੂੰ ਵੀ ਪਾਣੀ ਪਿਆ ਦੇ ਵਿਚਾਰੇ ਨੂੰ। ਹਾਂ, ਪਾਣੀ ਪੀਣਾ? ਆਇਆ ਫਿਰ, ਪਾਣੀ ਪੀਣਾ ਹੈ ਮੈਨੂੰ ਪਤਾ। ਆ ਜਾ, ਆ ਜਾ, ਉੱਤੇ ਆ, ਉੱਤੇ ਆ ਫਿਰ, ਮੰਜੇ ਤੇ ਆ, ਉੱਤੇ ਆ ਜਾ, ਪਾਣੀ ਪੀਣਾ ਤਾਂ। ਆ ਜਾ, ਆ ਜਾ, ਆ ਜਾ, ਆ ਜਾ ਪੁੱਤ। ਓਏ ਸਪੇਅਰ, ਆਇਆ, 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 ਭੱਜਿਆ, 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 ਆ ਜਾ, ਆ ਜਾ, ਇੱਥੇ ਹੀ ਪਾਣੀ ਪਿਆ ਤਾ ਤੈਨੂੰ। ਆ ਜਾ, ਪੀ ਲੈ, ਪੀ ਲੈ, ਕੋਈ ਚੱਕਰ ਨਹੀਂ, ਗਰਮੀ ਬਾਹਲੀ ਸੀ ਬਾਹਰ ਤੇ ਪੀ ਲੈ, ਪੀ ਲੈ, ਡੱਕ ਕੇ ਪੀ ਲੈ।
ਹਾਂ, ਓਕੇ ਰਿਪੋਰਟਾਂ। ਹੁਣ ਬਾਹਰ ਨਾ ਜਾਈਂ, ਬਾਹਰ ਗਰਮੀ ਬਾਹਲੀ, ਅੰਦਰ ਹੀ ਬਹਿ ਜਾ ਬਸ, ਪਾਣੀ ਪੀਣੀ ਪੀ ਕੇ ਇੱਥੇ। ਆ ਕਬੂਤਰਾਂ ਨੂੰ ਵੀ ਬਈ ਮੈਂ ਤਾਂ ਹੀ ਨਹੀਂ ਛੱਡਿਆ ਉੱਥੇ ਪਿਆ ਨਾ ਆਪਣੇ ਖੁੱਡੇ 'ਚ, ਗਰਮੀ ਜ਼ਿਆਦਾ ਯਾਰ, ਇੱਥੇ ਮੈਟ ਮੂਟ ਗਿੱਲਾ, ਠੰਡੀ ਹਵਾ ਮਾੜੀ ਮੋਟੀ ਵੱਜਦੀ ਹੈ, ਤੇ ਮੈਂ ਕਿਹਾ ਇੱਥੇ ਬੈਠ ਕਰੋ, ਹੱਥ ਨਹੀਂ ਛੱਡ ਦਿਆਂਗੇ। ਊਂ ਦਾਣਾ ਪਾਣੀ ਕਲੀਅਰ ਆ ਸਾਰਿਆਂ ਦਾ। ਰੈਸਟ ਕਰ ਲਈਏ ਤੇ ਸਪੇਅਰ ਆਪਣਾ ਅੰਦਰ ਹੀ ਆ, ਬਾਹਰ ਬੂਰ ਭੇੜੇ ਪਿਆ, ਕੋਈ ਨਾ ਬੈਠਾ ਰਹਿਣ ਦੇ। ਤਾਂ ਸਿਆਣੇ ਬਾਹਲਾ ਯਾਰ, ਆਪਾਂ ਇਹਦੇ ਫਿਕਰ ਹੀ ਕੋਈ ਨਹੀਂ ਤਾਂ ਨਾ ਵੀ ਪੱਖਾ ਪੁੱਖਾ ਚੱਲੀ ਜਾਂਦਾ, ਕੋਈ ਦਿੱਕਤ ਨਹੀਂ ਆਲਾ, ਐਂ ਤੁਰੇ ਫਿਰਾਂਗੇ ਕੋਲੇ ਕੋਲੇ, ਠੀਕ ਹੈ ਨਾ, ਕੁਛ ਉਹ ਡਰੇ ਨਾ ਕਿਤੇ ਭੱਜੇ। ਕਰਤੇ ਬਈ ਸਾਰੇ ਜਾਨਵਰ ਅੰਦਰ ਖੁੱਡਿਆਂ 'ਚ ਤੇ ਸਪੇਅਰ ਨੂੰ ਵੀ ਆਪਣੇ ਨੂੰ ਬੈਠ ਕੇ ਤਾੜਤਾ, ਠੀਕ ਹੈ, ਖੁੱਡੇ ਤੇ ਭੇੜ। ਤੇ ਹੁਣ ਆਪਾਂ ਚੱਲਦੇ ਆਂ ਘਰ ਨੂੰ। ਹੁਣ ਆਪਾਂ ਵੀ ਮਾੜਾ ਮੋਟਾ ਕੋਈ ਘੰਟਾ ਹਨਾ ਯਾਰ ਰੈਸਟ ਕਰ ਲਈਏ, ਬਾਕੀ ਚਾਹ ਚੂ ਪੀ ਲਈਏ ਹਨਾ ਮਾੜੀ ਮੋਟੀ। ਲਓ ਜੀ, ਤੇ ਇੱਧਰ ਵੱਡੀਆਂ ਕਬੂਤਰਾਂ ਨੂੰ ਦਾਣੇ ਰੱਖ ਦਈਏ ਭਾਈ। ਆ ਜਾਓ ਖੰਡੋ, ਆ ਜਾਓ ਮੇਰੀ ਉਹ ਖੰਡੋ, ਆਇਓ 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 ਪੁੱਤ। ਲਓ ਜੀ, ਡੱਕਵੇਂ ਰੱਖਦੇ ਦਾਣੇ ਇਹਨਾਂ ਨੂੰ ਤੇ ਇੱਧਰ ਵੱਡੇ ਕਬੂਤਰਾਂ ਨੂੰ ਵੀ ਪਾ ਦਈਏ ਬਈ ਦਾਣੇ। ਇੱਕ ਮਿੰਟ, ਖੜ ਜਾਓ ਖੜ ਜਾਓ, ਆਇਓ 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 ਪੁੱਤ। ਲਓ ਜੀ, ਤੇ ਇੱਧਰ ਵਾਟਰ ਵੀ ਪਾਤਾ ਵੀ ਨਾਲ ਦੀ ਨਾਲ ਕਬੂਤਰਾਂ ਵਾਲੇ ਪਾਸੇ, ਤਾਂ ਇੱਧਰ ਵੀ ਪਾਣੀ ਪਾਈਏ ਕਬੂਤਰਾਂ ਵਾਲੇ ਪਾਸੇ ਵੀ। ਡੇਲੀ ਤੇ ਡੇਲੀ ਧੋ ਕੇ ਪਾਉਣਾ ਪੈਂਦਾ ਯਾਰ, ਪਤਾ ਨਹੀਂ ਕਿਵੇਂ ਪਾਣੀ 'ਚ ਰੇਤਾ ਰੂਤਾ ਪਾ ਲੈਂਦੇ ਆ ਪਤੰਦਰ। ਚਲੋ ਜੀ, ਚੱਲਦੇ ਆਂ ਘਰ ਨੂੰ। ਮੈਂ ਤੇ ਸਾਡੀ ਮੂੰਗੜੀ ਆਏ ਸੀਗੇ। ਕੀ ਲੈਣ ਆਏ ਸੀ ਆਪਾਂ? ਹੈਂ? ਫਰੂਟੀ ਦਵਾਈ ਤਾਂ ਨਹੀਂ ਫਿਰ ਮੈਂ ਤੈਨੂੰ? ਹੈ ਨਹੀਂ, ਕਿੱਥੇ ਦਵਾਈ ਹੈ? ਇਹਦੇ ਤਾਂ ਮੋਟਰ ਹੈ ਕੂਲਰ ਵਾਲੀ, ਇਹਦੇ 'ਚ ਫਰੂਟੀ ਥੋੜਾ। ਠੱਗੀ ਮਾਰ ਗਏ ਬਾਬੇ ਜਵਾਕ ਨਾਲ ਆਪਾਂ। ਇਹਨੂੰ ਮੈਂ ਆਖਿਆ ਜੀ ਮੈਂ ਵੀ ਤੈਨੂੰ ਚੱਲ ਦਵਾ ਕੇ ਲਿਆਉਂਗਾ ਦੁਕਾਨ ਤੋਂ ਚੀਜ਼ੀ ਮੈਂ, ਠੀਕ ਹੈ। ਤੇ ਲੈ ਕੇ ਸਿਰਫ ਕੂਲਰ ਵਾਲੀ ਮੋਟਰ ਮੁੜ ਆਏ, ਪਾਣੀ ਵਾਲੀ, ਉਹ ਖਰਾਬ ਹੋਈ ਪਈ ਸੀ ਘਰੇ ਪਈ ਆਪਣੇ ਕੋਲ, ਤੁਹਾਨੂੰ ਪਤਾ ਕਿਹੜਾ ਕੂਲਰ ਹੈ, ਗਰੀਬ ਬੰਦੇ ਆ ਬਈ ਯਾਰ, ਹਨਾ। ਲਓ ਜੀ, एक से बड़े दो, ਠੀਕ ਹੈ ਕਿ ਨਹੀਂ? ਹੁਣ ਆ ਕਹਿੰਦਾ ਮੈਨੂੰ ਵੀ ਦਵਾ ਕੇ ਲਿਆ, ਕਹਿੰਦਾ। ਮੈਂ ਕਿਹਾ ਚਲੋ ਪੈਸੇ ਆਏ ਆ, ਅੱਜ ਨਹੀਂ ਦੱਸਦੇ। ਮੈਂ ਕਿਹਾ ਇਹ ਤਾਂ ਖਾਓ ਜਿਹੜਾ ਕੋਈ ਖਾਣਾ। ਇਹਨੂੰ ਮੈਂ ਪਹਿਲਾਂ ਆਖਿਆ, ਮੈਂ ਜਦੋਂ ਪੈਸੇ ਆ ਗਏ ਆਪਣੇ ਫਿਰ ਕੁਛ ਮਰਜ਼ੀ ਖਾ ਲਿਆ ਕਰੋ, ਜਦੋਂ ਨੰਗ ਮਲੰਗ ਹੁੰਦੇ ਉਦੋਂ ਨਾ ਸਿਰ ਖਾਇਆ ਕਰੋ ਬਸ ਆਪਣਾ। ਤੂੰ ਕੀ ਖਾਵੇਂਗੀ ਸੱਚੀ?
ਫਰੂਟੀ।
ਫਰੂਟੀ ਤੇ ਹੋਰ?
ਲੋਲੀਪੌਪ।
ਠੀਕ ਹੈ, ਇਹ ਤਾਂ ਬੰਦ ਤਾਂ ਨਹੀਂ ਕੀਤਾ ਕੁਝ? ਨਹੀਂ ਕੀਤਾ? ਕਿਸ ਦਾ ਨਹੀਂ ਬੰਦ ਕੀਤਾ ਡਾਕਟਰ ਨੇ? ਸਾਰਾ ਕੁਝ ਚੱਲਦਾ ਹੈ। ਚਲੋ ਫਿਰ ਸਾਰਾ ਕੁਝ ਦਵਾ ਕੇ ਲਿਆਉਂਗਾ ਅੱਜ ਮੈਂ ਤੁਹਾਨੂੰ। ਚੱਲਦੇ ਆਂ ਵੀ ਬਾਦਲ ਕਰਾਂ ਨੂੰ ਚੀਜ਼ੀ ਦਵਾ ਲਿਆ ਕੇ, ਇਹ ਕੰਮ ਵੱਡਾ ਹੈ। ਲਓ ਭਾਈ ਆ ਗਏ, ਕਹਿੰਦੇ ਗਏ ਸੀਗੇ ਤਿੰਨ ਤੇ ਮਗਰ ਚੌਥਾ ਬੰਦਾ ਹੋਰ ਆ ਗਿਆ। ਪਛਾਣੋ ਕੌਣ ਹੈ? ਡਾਕਟਰ ਜਗਦੀਪ ਸਿੰਘ ਗੁਲਾਟੀ। ਹਾਂਜੀ ਕੋਈ ਆਪਰੇਸ਼ਨ ਆਪਰੂਸ਼ਨ ਕਿੰਨੇ ਕਰਦੇ ਹੋ ਜੀ ਦਿਨ ਚ?
7-8 ਵਾਰ।
7-8 ਕਰ ਦਿੰਦੇ ਹੋ?
ਦਿਮਾਗ ਦੇ।
ਸੱਚੀ?
ਹੋਰ।
ਜੇ ਨਾਰਮਲ ਕਰ ਰਹੇ ਹੋ 200 300 ਕਰਦੇ ਨੇ ਇੱਕ ਦਿਨ ਚ?
ਆਰਾਮ ਨਾਲ।
ਠੀਕ ਹੈ, ਬਠਿੰਡੇ ਹੁੰਦੇ ਆ, ਜਾ ਵੜਿਆ ਕਰੋ ਜੀ, ਕਿਸੇ ਨੇ ਕੋਈ ਫਾਲਟ ਹੋਵੇ ਲੋਡ ਕਰਦੇ। ਹੁਣ ਇਹਨਾਂ ਨੂੰ ਘਰੇ ਛੱਡ ਕੇ ਆ ਗਏ। ਓਏ ਇੱਧਰ ਚਾਕੀ, ਹੁਣ ਤਾਂ ਖੁਸ਼ ਹੈ?
ਹੁਣ ਤਾਂ ਖੁਸ਼ ਹੈ? ਆਇਆ, ਹੁਣ ਤਾਂ ਨਹੀਂ ਗੁੱਸੇ? ਚਲੋ, ਚਲੋ, ਚਲੋ। ਇਹ ਇਹਦੇ ਕੋਲ ਹੀ ਵੀ ਤੂੰ ਵੀ ਦਿਖਾ ਓਏ ਸਮਾਨ ਆਪਦਾ। ਆ ਲਈ ਆਉਂਦਾ ਲਫਾਫਾ। ਆ ਜਾਓ, ਐ ਪਰਾਏ ਤਾਂ ਤੁਹਾਨੂੰ ਪਤਾ ਦਿਲ ਪ੍ਰਸੰਨ ਸੀ ਅੱਜ ਆਪਣਾ। ਆ ਜਾ, ਆ ਜਾ ਪੁੱਤ, ਭੱਜਾ ਭੱਜਾ, ਹਨੇਰਾ ਹੋ ਗਿਆ। ਇਹਨੂੰ ਘਰੇ ਛੱਡਿਆ ਬਾਬੇ ਕਰਾਂ ਮੈਂ। ਆ ਗਏ ਇੱਧਰਲੇ ਘਰੇ ਬਈ, ਸਮਾਨ ਪੱਤਾ ਲੈ ਕੇ। ਇੱਕ ਤਾਂ ਬਾਲਟੀ ਲਿਆਂਦੀ ਆਪਣੇ ਆਰਓ ਵਾਲੇ ਪਾਣੀ ਦੀ, ਇੱਕ ਆਹ ਲਿਆਂਦਾ ਪੈਟਰੋਲ। ਪੈਟਰੋਲ ਮੁੱਕਿਆ ਪਿਆ, 2 ਦਿਨ ਹੋ ਗਏ ਮੋਟਰਸਾਈਕਲ ਤਾਂ ਹੀ ਉਹ ਉੱਥੇ ਖੜ੍ਹਾ ਇੱਕ ਪਾਸੇ ਲੱਗਿਆ ਨਾ ਬਈ। ਚੱਕਰ ਕੇ ਪਰ ਪੈਸੇ ਨਹੀਂ ਸੀ ਨਾ, ਤਾਂ ਕਰਕੇ। ਇੱਕ ਆਹ ਕੁਲਫੀ ਪਈ ਸੀ ਫਰਿੱਜ 'ਚ ਨਾ, ਇਹ ਚੱਕ ਲਿਆਂਦੀ, ਕੋਈ ਦਿੱਕਤ ਨਹੀਂ। ਤੇ ਕੱਲ੍ਹ ਨੂੰ ਨਵੇਂ ਕਬੂਤਰ ਛੱਡਣ ਦੀ ਰਾਇ ਸੀਗੀ ਬਈ, ਤਾਂ ਕਰਕੇ ਪਾਣੀ ਵਗੈਰਾ ਦਿੱਤਾ ਢੱਕ ਆਪਾਂ ਖੁੱਡਿਆਂ 'ਚੋਂ। ਤੇ ਆਹ ਟਾਂਗੀ ਚੱਕ ਕੇ ਇੱਧਰ ਲਾ ਦੇ ਸਾਈਡ ਤੇ ਹਨਾ। ਤੇ ਓਕੇ ਆ ਰਿਪੋਰਟਾਂ ਹਨਾ ਬਈ। ਬਸ ਉਹ ਸੱਚ ਉੱਧਰ ਉਹਨਾਂ ਨੂੰ ਦਾਣੇ ਪਾਣੀ ਦਾ ਰਹਿ ਗਿਆ ਮਾੜਾ ਮੋਟਾ ਮੈਨੂੰ ਲੱਗਦਾ ਨਾ। ਚਲੋ ਮੈਂ ਕਰ ਲੂੰ ਆਪੇ, ਕੋਈ ਚੱਕਰ ਵਾਲੀ ਗੱਲ ਨਹੀਂ ਬਾਅਦ ਚ ਵੀ। ਪਹਿਲਾਂ ਇਹਨਾਂ ਦਾ ਲਾਈਟ ਬੁਝਾਵਾਂ ਹਨਾ, ਕਬੂਤਰਾਂ ਨੂੰ ਰੈਸਟ ਮਿਲਣ ਦੇ। ਓਏ ਤਾਂ ਚੱਲੋ, ਪਹਿਲਾਂ ਉਹਨੂੰ ਤਾਂ ਚੜ੍ਹਾਉਣਾ ਇੱਕ। ਕਰੋ ਚੈੱਕ ਆਪਣਾ ਦੇਸੀ ਤੋਂ ਵੀ ਦੇਸੀ ਤੋਂ ਜੁਗਾੜੂ ਕੂਲਰ ਇਹਨੂੰ ਕਹਿ ਸਕਦੇ ਆ ਹਨਾ। ਆਹ ਭਿਉਂ ਰੱਖਿਆ ਆਪਾਂ, ਕੀ ਕਹਿੰਦੇ ਹੁੰਦੇ ਆਪਣਾ, ਖੜ੍ਹ ਜਾ ਓਏ, ਖੇਸ ਭਿਉਂ ਲਿਆ ਪਾਣੀ 'ਚ, ਹਿਸਾਬ ਜਿਹਦਾ ਬਾਹਲਾ ਨਹੀਂ ਕੀਤਾ। ਤੇ ਇਹਨੂੰ ਕਰਾਂ ਮਾੜਾ ਜਿਹਾ ਖਿਲਾਰ ਕੇ ਸੈੱਟ ਕਰ ਲਾਂਗੇ, ਠੀਕ ਹੈ। ਇੱਧਰ ਪੱਖਾ ਲੱਗਿਆ ਪਿਆ ਆਪਣਾ, ਤੇ ਆਹ ਜਿਵੇਂ ਜਿਵੇਂ ਮੰਨ ਕੇ ਚੱਲ ਹਵਾ ਵੱਜੀ ਜਾਊਗੀ ਬਈ, ਤੇ ਜਮਾਂ ਬਰਫ਼ ਹੀ ਬਣਦੀ ਜਾਊ, ਠੰਡ ਲੱਗਣ ਲੱਗ ਜਾਂਦੀ ਜੀ। ਸਿਰਾ ਜੀ ਹੈ ਯਾਰ ਬਾਬੇ ਹੁਣ, ਬਹੁਤ ਤਕੜਾ ਦੇਸੀ ਨੁਕਤਾ ਕੱਢਿਆ ਇਹ ਆਪਾਂ। ਉਹ ਚੱਕਰ ਕੀ ਆ, ਫਿਰ ਤੁਹਾਨੂੰ ਪਤਾ ਹਨਾ ਵੀ ਕੋਈ ਚੱਕਰ ਨਹੀਂ। ਵੈਸੇ ਤਾਂ ਇੱਕ ਦੋ ਦਿਨਾਂ ਤੱਕ ਕੂਲਰ ਵੀ ਲੈ ਆਉਣਾ ਹਨਾ, ਕਬੂਤਰ ਵੀ ਸੌਖੇ ਹੋ ਜਾਣਗੇ ਇੰਨੇ ਨਾਲ ਯਾਰ, ਅੰਦਰ ਗਰਮੀ ਬਾਹਲੀ ਹੁੰਦੀ, ਕਬੂਤਰ ਸੈੱਟ ਵੈਟ ਛੇਤੀ ਹੋਇਆ ਕਰਨਗੇ, ਨਾਲੇ ਆਪ ਸੌਖੇ ਹੋ ਜਾਣਗੇ ਤੇ ਓਨੇ ਟਾਈਮ ਇਹਦੇ ਨਾਲ ਕੰਮ ਚਲਾਵਾਂਗੇ। ਠੀਕ ਆ ਜੀ, ਓਕੇ ਆ ਰਿਪੋਰਟਾਂ। ਬਸ ਬਦਾਮ ਵਗੈਰਾ ਭਿਉਂ ਤੇ ਮੈਂ ਕਬੂਤਰਾਂ ਵਾਸਤੇ, ਤੇ ਹੋਰ ਤਾਂ ਕੁਛ ਹੈ ਨਹੀਂ ਐਡਾ ਕੁਛ ਖਾਸ ਨਾ। ਤੇ ਹੋਰ ਸੱਚ ਹਜੇ ਜਲਾਬ ਜਲੂਬ ਤੇ ਹੋਰ ਸਾਰਾ ਸਮਾਨ ਆਪਾਂ ਚੱਲਾਂਗੇ ਪੰਸਾਰੀ ਦੁਕਾਨ ਤੇ ਸ਼ਹਿਰ, ਬਸ ਕੱਲ੍ਹ ਜਾਂ ਪਰਸੋਂ, ਉਦੋਂ ਸਾਰੀਆਂ ਚੀਜ਼ਾਂ ਉਹ ਰਹਿੰਦੀਆਂ ਲੈ ਆਵਾਂਗੇ। ਤੇ ਠੀਕ ਆ, ਤਿਆਰੀ ਆ ਬਈ, ਹੁਣ ਆਪ ਸੈੱਟ ਹੋਏ ਆ ਮਾੜਾ ਜਿਹਾ ਹਨਾ। ਵੈਸੇ ਅੱਜ ਫੇਰ ਨੱਕ 'ਚ ਖੂਨ ਆਉਣ ਲੱਗ ਗਿਆ ਸੀ ਨਹਾਉਂਦੇ ਨਹਾਉਂਦੇ ਤੋਂ ਮੇਰੇ, ਉਹ ਚੱਲ ਪਏ ਇੱਥੋਂ ਨਾ। ਚਲੋ ਕੋਈ ਚੱਕਰ ਨਹੀਂ, ਉਹ ਤਾਂ ਨਾਰਮਲ ਜਿਹੀ ਗੱਲ ਆ, ਐ ਤੁਰੇ ਫਿਰਦੇ ਐਡੀ ਛੇਤੀ ਕਿਹੜਾ ਮਰਦੇ ਆ ਆਪਾਂ, ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਹੁਣ ਸੈੱਟ ਵੈਟ ਐ, ਕੋਈ ਚੱਕਰ ਨਹੀਂ, ਲਾਵਾਂਗੇ ਜ਼ੋਰ ਕਬੂਤਰਾਂ ਤੇ ਹੁਣ ਫੇਰ, ਠੀਕ ਆ, ਨਵੇਂ ਕਬੂਤਰ ਕੱਢ ਕੇ ਦੇਖਾਂਗੇ ਕੀ ਬਣਦਾ ਹੈਗਾ, ਕੋਈ ਚੱਕਰ ਵਾਲੀ ਗੱਲ ਨਹੀਂ। ਤੇ ਬਾਕੀ ਮੇਨ ਗੱਲ ਕੀ ਆ ਬਈ ਹਨਾ, ਅੱਜ ਕਬੂਤਰ ਛੱਡੇ, ਮੈਂ ਤੁਹਾਨੂੰ ਸਹੀ ਦੱਸਦਾ, ਚੱਲ ਵੀਡੀਓ ਤਾਂ ਬਣਨੀ ਬਾਈ। ਕਬੂਤਰ ਅੱਜ ਬਹਿ ਗਏ, ਮੈਨੂੰ ਲੱਗਦਾ 9, 9:30, 10 ਵਜੇ ਨੂੰ ਸਾਰੇ ਕਬੂਤਰ ਬਹਿ ਗਏ ਯਾਰ। 9:30 ਨੂੰ ਮੈਨੂੰ ਲੱਗਦਾ ਸਾਰੇ ਬੈਠ ਗਏ ਸੀ, ਨਹੀਂ 9:38, 40 ਤੇ ਬਹਿ ਗਏ ਸੀਗੇ। ਤੇ ਉਹ ਜਦੋਂ ਆ ਕੇ ਬੈਠੇ ਛਤਰੀ ਤੇ, ਐਡਾ ਐਡਾ ਤਾਂ ਪੱਟਿਆ ਮੂੰਹ ਬਈ ਉਹਨਾਂ ਨੇ, ਠੀਕ ਹੈ। ਤੇ ਵਿੱਚੋਂ ਕੁਛ ਕਬੂਤਰ ਗਲੱਛੀ ਵੀ ਆਂਦੇ ਸੀ ਬੈਠੇ, ਠੀਕ ਆ, ਐਂ ਕਰਕੇ ਉਹ ਕੁਛ ਦਾਣੇ ਮੇਰੇ ਸਾਹਮਣੇ ਡਿੱਗਦੇ ਵੀ ਸੀ ਥੱਲੇ। ਮੈਂ ਤੜਕੇ ਟੋਹ ਕੇ ਛੱਡੇ, ਖਾਲੀ ਸੀਗੇ, ਪਤਾ ਨਹੀਂ ਕਿੱਥੋਂ ਨਿਕਲੇ ਆਉਂਦੇ ਅੰਦਰੋਂ ਯਾਰ, ਸਮਝੋਂ ਬਾਹਰ ਹੈ ਗੱਲ ਇਹਨਾਂ ਦੀ ਵੀ। ਤੋ ਫਿਰ ਗਲਤੀਆਂ ਆਪਦੀਆਂ, ਫਿਰ ਹੁਣ ਆਪਾਂ ਜਾਨਵਰਾਂ ਨੂੰ ਆਖੀ ਜਾ ਕਿ ਹਨਾ ਵੀ 47 ਡਿਗਰੀ 'ਚ ਬਈ ਤੂੰ ਇੰਨੇ ਦਾਣੇ ਲੈ ਕੇ ਉੱਡ, ਕਿਵੇਂ ਉੱਡੂਗਾ ਬਈ? ਉਹਦੇ ਅੰਦਰ ਅੱਗ ਬਣ ਜਾਣੀ ਹੈ, ਘੰਟਾ ਵੀ ਨਹੀਂ ਕੱਢਿਆ ਜਾਣਾ ਜਿਹੜੇ ਹਿਸਾਬ ਤੇ ਹੁਣ ਦਿਨ ਚੱਲੀ ਜਾਂਦੇ। ਚਲੋ ਕੋਈ ਚੱਕਰ ਨਹੀਂ, ਹੁਣ ਮਿਹਨਤ ਵਧਾਉਣੀ ਹੈ, ਮਿਹਨਤ ਤਾਂ ਪਹਿਲਾਂ ਹੀ ਬਹੁਤ ਹੈ ਖੈਰ, ਹੁਣ ਥੋੜ੍ਹੀ ਜਿਹੀ ਹੋਰ ਕਰਦੇ ਆਂਗੇ ਹਨਾ ਆਪਾਂ, ਤਾਂ ਕਰਕੇ। ਠੀਕ ਹੈ ਜੀ, ਕੱਲ੍ਹ ਨੂੰ ਮਿਲਦੇ ਆ ਕਰਾਂ, ਹੁਣ ਸੌਂਦੇ ਆ 2 ਘੰਟੇ ਬਈ, ਜੇ ਨੀਂਦ ਆਊਗੀ ਤਾਂ। ਬਾਏ ਬਾਏ ਸਾਰੇ ਵੀਰਾਂ ਨੂੰ।